ਵੀ ਹਾਂ ਵੀ ਕਹਿ ਸਕਦੇ।
ਅੱਛਾ, ਮਤਲਬ ਲੇਡੀਜ਼ ਬਣੇ ਹੋਏ ਆ। ਚਲੋ, ਇਹ ਬਾਬਾ ਜੀ ਕਿਉਂ ਬਣੇ ਆਪਾਂ?
ਦੇਖੋ ਜੀ, ਜਾਂ ਤਾਂ 2 ਮਿੰਟ ਆਹ ਤੁਸੀਂ ਕੈਮਰੇ ਵਾਲਾ ਸਿਸਟਮ ਮਾੜਾ ਜਿਹਾ ਬੰਦ ਕਰ ਦਿਓ, ਫਿਰ ਆਪਾਂ ਤੁਹਾਡੇ ਨਾਲ ਉਹ ਜਿਹੜੀ ਗੱਲ ਕਰਨੀ ਆ, ਠੀਕ ਹੈ।
ਨਹੀਂ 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 ਬੀਬੀ ਬਾਬਾ ਜੀ, ਮੇਰੀ ਬੇਨਤੀ ਸੁਣੋ।
ਐ ਜੀ ਦੇਖੋ, ਕੁਛ ਕੁ ਪਰਸਨਲ ਮੈਟਰ ਹੁੰਦਾ ਬਾਬਾ ਜੀ, ਠੀਕ ਹੈ, ਜਿਹੜਾ ਇੱਥੇ ਸਮਝਾਉਣ ਵਾਲਾ ਨਹੀਂ।
ਨਹੀਂ, ਇਹੋ ਜਿਹਾ ਕਿਹੜਾ ਪਰਸਨਲ ਮੈਟਰ ਹੈ ਵੀ ਜਿਹੜਾ ਬੰਦਿਆਂ ਤੋਂ ਬੀਬੀਆਂ ਬਣਨ ਵਾਲਾ ਬਈ?
ਤੁਸੀਂ ਤੁਸੀਂ ਇਹ 2 ਮਿੰਟ ਜਾਂ ਤਾਂ ਮਾੜਾ ਜਿਹਾ ਕਰੀ ਉਹ ਕੈਮਰੇ ਬੰਦ ਕਰਵਾ ਦਿਓ, ਤੁਹਾਨੂੰ ਸਾਰੀ ਗੱਲ ਸਮਝਾਉਂਦੇ ਹਾਂ ਅਸੀਂ ਕੀ ਰੌਲਾ ਕਿਸ ਚੀਜ਼ ਦੇ।
ਉਹ ਚਲ ਮੈਨੂੰ ਸਮਝਾਉਣ ਦੀ ਲੋੜ ਨਹੀਂ, ਸੰਗਤ ਫੈਸਲਾ ਕਰ ਲੂ।
ਹਾਂ।
ਅੱਛਾ, ਦੂਜੀ ਬੇਨਤੀ ਸੁਣੋ, ਤੁਸੀਂ ਆਪਣੇ ਘਰ ਸੇਵਾ ਕਰਦੇ ਹੋ, ਠੀਕ ਹੈ, ਤੇ ਜਿਹੜਾ ਪਖੰਡਵਾਦ ਤੁਸੀਂ ਕਰ ਰਹੇ ਹੋ ਇਹ ਬੰਦ ਕਰ ਦਿਓ।
ਹੂੰ ਹੂੰ ਹੂੰ। ਹਾਂਜੀ ਹਾਂਜੀ। ਬਾਬਾ ਜੀ ਐ ਦੇਖੋ, ਪਹਿਲੀ ਗੱਲ ਤਾਂ ਜਿਹੜੀ ਇਹ ਸੇਵਾ ਹੈਗੀ ਹੈ।
ਨਹੀਂ, ਸੇਵਾ ਨੂੰ ਨਹੀਂ ਮੈਂ ਕਹਿ ਰਿਹਾ, ਸੇਵਾ ਕਰੋ, ਵੀ ਪਖੰਡਵਾਦ ਜਿਹੜਾ ਸੇਵਾ ਦੀ ਆੜ ਵਿੱਚ।
ਹਾਂਜੀ ਹਾਂਜੀ। ਹੂੰ। ਹਾਂ, ਜਿਹੜੀ ਤੁਸੀਂ ਗੱਲ ਕਹਿ ਰਹੇ ਆ, ਅਸੀਂ ਦੋ ਚਾਰ ਗੱਲਾਂ ਜਿਹੜੀਆਂ ਸਾਨੂੰ ਵੀ ਇਸ ਚੀਜ਼ ਬਾਰੇ ਅਸੀਂ ਵੀ ਸੋਚਿਆ ਬਹੁਤ ਡੂੰਘੀ ਸੋਚ ਦੇ ਨਾਲ, ਗਹਿਰਾਈ ਦੇ ਨਾਲ, ਵੀ ਜਿਹੜੀਆਂ ਇਹ ਚੀਜ਼ਾਂ ਚੱਲ ਰਹੀਆਂ ਇਹ ਬਹੁਤ ਗਲਤ ਚੱਲ ਰਹੀਆਂ ਚੀਜ਼ਾਂ, ਜਿਵੇਂ ਅੱਜ ਕੱਲ੍ਹ ਵੇਖੋ ਵੇਖੀ ਲੋਕੀ ਚੱਲ ਪਿਆ।
ਨਹੀਂ, ਜਿਵੇਂ ਇੱਕ ਗੱਦੀ ਤੇ ਸਿਰ ਘੁਮਾਇਆ ਜਾਂਦਾ ਹੈ, ਹਨਾ?
ਹਾਂਜੀ ਹਾਂਜੀ। ਠੀਕ ਆ। ਤੇ
ਉਹ ਇੱਕ ਮਿੰਟ, ਉੱਥੇ ਚਲੋ ਬਾਬੇ ਕਹਿ ਦਿੰਦੇ ਆ ਵੀ ਸਾਡੇ ਚ ਪੀਰ ਫਕੀਰ ਆ ਗਿਆ, ਕੋਈ ਦੇਵੀ ਦੇਵਤਾ ਆ ਗਿਆ, ਹਨਾ?
ਹੂੰ ਹੂੰ।
ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਐ ਬਾਬਾ ਜੀ, ਦੇਖੋ ਮਹਾਰਾਜ।
ਨਹੀਂ, ਮੈਂ ਜਿਹੜੀ ਗੱਲ ਦਾ ਜਵਾਬ ਬਾਬਾ ਜੀ ਉਹਦਾ ਜਵਾਬ ਦਿਓ ਵੀ ਤੁਹਾਡਾ ਕੀ ਕਹਿਣਾ?
ਹਾਂਜੀ ਹਾਂਜੀ, ਤੁਹਾਨੂੰ ਜੋ ਤੁਸੀਂ ਬਾਬਾ ਜੀ, ਮੇਰੀ ਬਾਬਾ ਜੀ ਨਾਲ ਵੀ ਗੱਲ ਹੋਈ ਸੀ ਨਾ ਬਾਬਾ ਜੀ, ਮੇਰੀ ਤੁਹਾਡੇ ਨਾਲ ਵੀ ਗੱਲ ਹੋਈ ਸੀ। ਮੈਂ ਕਿਹਾ ਬਾਬਾ ਜੀ ਆਪਾਂ ਬਹਿ ਕੇ ਕਰ ਲਾਂਗੇ ਗੱਲਬਾਤ, ਕੋਈ ਗੱਲ ਨਹੀਂ।
ਨਹੀਂ, ਮੈਂ ਬਹਿ ਕੇ ਕਰ ਰਿਹਾ,
ਹਾਂ, ਵੀ
ਬੈਠ ਕੇ ਕਰਨਾ ਹੈਗਾ, ਅਸੀਂ ਕਿਹੜਾ ਤੁਹਾਡੇ ਨਾਲ।
ਕੋਈ ਨਹੀਂ।
ਜੋ ਤੁਸੀਂ ਗੱਲਾਂ ਪੁੱਛੋਗੇ ਤੁਹਾਨੂੰ ਉਹਨਾਂ ਗੱਲਾਂ ਦੇ ਅਸੀਂ ਜਵਾਬ ਵੀ ਦੇਵਾਂਗੇ।
ਨਹੀਂ, ਮੈਂ ਉਹੀ ਭੈਣ ਬੀਬਾ ਤੈਨੂੰ ਪੁੱਛ ਰਿਹਾ ਵਾਂ ਵੀ ਆਪਾਂ ਸਿਰ ਘੁਮਾਉਣ ਦੇ ਖਿਲਾਫ ਹੋ ਜਾਂ ਤੁਸੀਂ
ਠੀਕ ਹੈ ਬਾਬਾ ਜੀ, ਐ ਆ ਵੀ ਅਸੀਂ ਖੁਦ ਇਹਨਾਂ ਚੀਜ਼ਾਂ ਦੇ ਖਿਲਾਫ ਆ ਬਾਬਾ ਜੀ, ਠੀਕ ਹੈ।
ਘੁਮਾਉਣੇ ਹੋ ਆਪ?
ਹਾਂ, ਅਸੀਂ ਸਾਡੀ ਫਕੀਰੀ ਲੈਣਾ ਖਿਲਾਫ ਇਸ ਵਜ੍ਹਾ ਕਰਕੇ ਬਾਬਾ ਜੀ, ਜਿਸ ਤਰੀਕੇ ਨਾਲ ਲੋਕਾਂ ਨੇ ਇੱਕ ਦੂਜੇ ਨੂੰ ਵੇਖੋ ਵਿਖਾਈ ਨਾਲ ਕੰਮ ਤੋਰ ਲਿਆ, ਵੇਖੋ ਵਿਖਾਈ ਨਾਲ ਇੱਕ ਦੂਜੇ ਨੂੰ ਲੱਗ ਪਏ।
ਨਹੀਂ, ਫਿਰ ਤੁਸੀਂ ਖਿਲਾਫ ਕਿਉਂ? ਅੱਜ ਤੋਂ ਬਾਅਦ ਬਾਬਾ ਜੀ ਸਿਰ ਨਹੀਂ ਘੁਮਾਉਣਾ, ਮੇਰੀ ਤੇਰੇ ਚਰਨਾਂ 'ਚ ਬੇਨਤੀ ਹੈ, ਮੈਂ ਤੈਨੂੰ ਦੱਸਦਾ ਵੀ।
ਠੀਕ ਹੈ, ਕੋਈ ਗੱਲ ਨਹੀਂ ਬਾਬਾ, ਕੋਈ ਗੱਲ ਨਹੀਂ।
ਦੂਜੀ ਗੱਲ ਆ ਵੀ ਪੁੱਛਾਂ ਕੱਢਦੇ ਹੋ, ਪਤਾ ਲੱਗ ਜਾਂਦਾ ਤੁਹਾਨੂੰ ਹਰ ਚੀਜ਼ ਦਾ?
ਹਾਂ, ਸੇਵਾ ਵੀ ਕਰੀਦੀ ਹੈ, ਪੁੱਛਿਆ ਵੀ ਹੁਕਮ ਮਾੜਾ ਮੋਟਾ। ਦੇਖੋ ਜੀ ਐ ਆ ਵੀ ਪਤਾ ਪੁਤਾ ਲੱਗਣ ਵਾਲੀ ਕੋਈ ਗੱਲ ਨਹੀਂ ਬਾਬਾ ਜੀ, ਐ ਆ ਵੀ ਚਲੋ ਆਪਣੇ ਇੱਥੇ ਸੰਗਤ ਆਉਂਦੀ।
ਨਹੀਂ, ਪਤਾ ਲੱਗ ਜਾਂਦਾ ਜਾਂ ਨਹੀਂ? ਨਹੀਂ, ਫਿਰ ਤੁਸੀਂ ਆਵਾਜ਼ ਮਾਰ ਕੇ ਸੰਗਤ ਦੇ ਵਿੱਚੋਂ ਲੋਕਾਂ ਨੂੰ ਉਠਾਉਣੇ ਹੋ, ਉਦੋਂ ਕੌਣ ਦੱਸਦਾ ਤੁਹਾਨੂੰ?
ਨਹੀਂ ਜੀ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਸਾਨੂੰ ਕੋਈ ਦੱਸਦਾ ਜਾਂ ਕੁਛ ਵੀ ਹੈ।
ਹਾਂ, ਫਿਰ ਕਿਉਂ?
ਠੀਕ ਹੈ।
ਨਹੀਂ, ਉਹ ਤੁਹਾਡੀ ਆਵਾਜ਼ ਮਾਰ ਕੇ ਤੁਸੀਂ ਉਠਾਉਣੇ ਹੋ, ਕਿਹਨੂੰ ਪੁੱਛਦੇ ਹੋ, ਉਹ ਦੱਸੋ।
ਆਇਆ ਬਾਬਾ ਜੀ, ਵੀ ਦੇਖੋ ਵੀ ਅਸੀਂ ਨਾ ਤਾਂ ਪਹਿਲੀ ਗੱਲ ਤਾਂ ਕਿਸੇ ਨੂੰ ਆਵਾਜ਼ ਮਾਰ ਕੇ ਉਠਾਉਂਦੇ ਹਾਂ ਬਾਬਾ ਜੀ, ਠੀਕ ਹੈ, ਨਾ ਹੀ ਆਪਾਂ।
ਵੀ ਤੇਰੇ ਵੀਡੀਓ ਐਵੇਂ ਕਿਉਂ ਫਿਰ ਦਿਮਾਗ?
ਨਹੀਂ ਨਹੀਂ, ਵੀਡੀਓ ਤੁਸੀਂ ਵੇਖ ਰਹੇ ਹੋ, ਕੋਈ ਗੱਲ ਨਹੀਂ, ਆਉਂਦੀਆਂ ਵੀਡੀਓ ਆਇਆ
ਹਾਂ, ਤੇ ਫਿਰ ਤੁਸੀਂ ਕਾਹਤੋਂ ਆਪਾਂ ਉਹ ਚੀਜ਼ 'ਚ ਪੈਣਾ? ਤੁਸੀਂ ਮੈਨੂੰ ਦੱਸੋ ਵੀ ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ ਤੇ ਤੁਸੀਂ ਉਹ ਤੁਹਾਨੂੰ ਕੋਈ ਚੀਜ਼ ਦੱਸਦੀ ਹੈ ਜਾਂ ਵੈਸੇ ਹੀ ਆਪਾਂ
ਵੀ ਆਪਣੇ ਕੋਲ। ਨਹੀਂ ਜੀ, ਉਹ ਦੇਖੋ ਰੱਬ ਕੰਨੋਂ ਮਨ ਕੰਨੋਂ ਵਿਚਾਰ ਹੁੰਦੇ ਉਸ ਚੀਜ਼ ਦੇ, ਠੀਕ ਹੈ ਬਾਬਾ ਜੀ।
ਇੱਕ ਮਤਲਬ ਨਹੀਂ ਵੈਸੇ ਹੀ? ਹਾਂ ਹਾਂ ਹਾਂ।
ਜਦੋਂ ਆਪਾਂ ਮੰਨ ਕੇ ਚੱਲੋ ਵੀ ਉਸ ਚੀਜ਼ ਦੀ ਆਪਾਂ ਸੇਵਾ ਕਰ ਰਹੇ।
ਨਹੀਂ, ਮਨ ਇਹ ਨਹੀਂ ਕਹਿੰਦਾ ਵੀ ਇੱਥੇ ਆਹ ਪਖੰਡਵਾਦ ਦੇ ਖਿਲਾਫ ਅਸੀਂ ਮੋਰਚਾ ਲਾਇਆ, ਮਨ ਇਹ ਨਹੀਂ ਕਹਿੰਦਾ ਵੀ ਕਿਉਂ ਨਹੀਂ ਹਟਦੇ ਆਪਾਂ?
ਨਹੀਂ ਨਹੀਂ ਬਾਬਾ ਜੀ, ਦੇਖੋ ਅਸੀਂ ਇਹ ਚੀਜ਼ਾਂ ਨਾ ਤੁਹਾਡੇ ਨਾਲ ਐਗਰੀ ਹਾਂ।
ਤੁਹਾਨੂੰ ਸੇਵਾ ਤੋਂ ਰੋਕਿਆ ਸੀ ਵੀ ਬਾਬਾ ਜੀ, ਸੇਵਾ ਤੋਂ ਰੋਕਿਆ ਤੁਹਾਨੂੰ ਕੋਈ ਅਸੀਂ ਧਮਕੀ ਦਿੱਤੀ ਹੈ?
ਨਹੀਂ ਨਹੀਂ, ਨਹੀਂ ਰੋਕਿਆ, ਨਹੀਂ ਰੋਕਿਆ ਤੁਸੀਂ। ਨਹੀਂ ਨਹੀਂ, ਕੋਈ ਧਮਕੀ ਨਹੀਂ।
ਤੇ ਫਿਰ ਸੇਵਾ ਕਰੋ, ਜੋਤ ਲਾਓ, ਸਿਗਰਟਾਂ ਪੀਂਦੇ ਹੋ?
ਉੱਚੀ ਲੰਬਾਈ ਆ ਬਾਬਾ ਸਿਰ ਨਾਲ।
ਹਾਂ, ਸਿਗਰਟ ਵੀ।
ਚਿਲਮਾਂ ਪੀਂਦੇ ਭਰ ਭਰ ਕੇ।
ਨਹੀਂ, ਸਿਗਰਟ ਵੀ, ਚਿਲਮ ਬੱਤੀ ਵੀ ਪੀ ਲਈ।
ਚਲ ਉਹ ਇੱਕ ਹੀ ਚੀਜ਼ ਹੈ, ਉਹ ਕਿਹੜਾ ਇੱਥੇ ਉਹਦੇ ਚ ਦੁੱਧ ਪੈਂਦਾ ਹੈ।
ਹਾਂਜੀ, ਹਾਂਜੀ।
ਤੇ ਉਹ ਤੁਸੀਂ ਕਿਉਂ ਨਹੀਂ ਬੰਦ ਕਰਦੇ ਬਈ? ਕਿਹੜਾ ਪੀਰ ਮੰਗਦਾ ਕੋਈ ਸਿਗਰਟ?
ਬਾਬਾ ਜੀ।
ਮੰਗਦਾ ਨਹੀਂ? ਮੈਨੂੰ ਦੱਸੋ, ਪੀਰ ਫਕੀਰ ਜਾਂ ਕੋਈ ਦੇਵੀ ਦੇਵਤਾ ਮੰਗਦਾ?
ਪਹਿਲੀ ਗੱਲ ਤਾਂ ਵੀ ਤੁਸੀਂ ਕਿਹਾ ਸਿਰ ਮੱਥੇ ਇਸ ਗੱਲਬਾਤ ਦਾ। ਠੀਕ ਹੈ।
ਨਹੀਂ ਬਾਬਾ, ਵੇਖੋ ਬਾਬਾ ਜੀ, ਤੁਸੀਂ ਸਾਡੇ ਆਪਦੇ ਹੋ, ਅਸੀਂ ਤੁਹਾਡੇ ਦੁਸ਼ਮਣ ਨਹੀਂ।
ਬਾਕੀ ਆਪਾਂ ਇਸ ਚੀਜ਼ ਦਾ
ਤੁਸੀਂ ਸਾਡੇ ਆਪਦੇ ਹੋ,
ਅਸੀਂ ਇਸ ਚੀਜ਼ ਦਾ ਖੁਦ ਕੰਟਰੋਲ ਬਹੁਤ ਕੀਤਾ ਤੁਹਾਡੇ ਕਹਿਣ ਤੋਂ ਪਹਿਲਾਂ ਬਾਬਾ ਜੀ।
ਕੀ ਕੰਟਰੋਲ?
ਅਸੀਂ ਕੰਟਰੋਲ ਇਸ ਚੀਜ਼ ਦਾ ਕਰਤਾ ਵੀ ਇੱਕ ਤਾਂ ਆਪਾਂ ਜਦੋਂ ਹੁਣ ਕੋਈ ਮਹਿਫਲ ਹੁੰਦੀ ਹੈ ਜਾਂ ਕੋਈ ਕਿਤੇ ਪ੍ਰੋਗਰਾਮ ਹੁੰਦਾ, ਪੀਰਾਂ ਦਾ ਦੀਵਾਨ ਹੁੰਦਾ, ਆਪਾਂ ਉਸ ਚੀਜ਼ ਦੇ ਵਿੱਚ ਸਿਗਰਟਾਂ ਬੀੜੀਆਂ ਪੀਣੀਆਂ ਜਮਾਂ ਬੰਦ ਕਰਾਤੀਆਂ ਅਸੀਂ ਖੁਦ ਵੀ।
ਕਰਾਤੀਆਂ ਕਿ ਕਰਤੀਆਂ?
ਕਰਾਤੀਆਂ ਵੀ ਦੀ ਕਰ ਵੀ ਦਿੱਤੀਆਂ ਜੀ।
ਚਲੋ, ਸਿਰ ਘੁਮਾਉਣਾ?
ਠੀਕ ਹੈ। ਦੇਖੋ, ਆਪਾਂ ਦੂਜੀ ਗੱਲ ਇਹ ਹੈ ਬਾਬਾ ਜੀ ਵੀ
ਨਹੀਂ, ਸਿਰ ਘੁਮਾਉਣ ਦਾ ਹੈਗਾ ਸਿਸਟਮ ਬੰਦ ਕਰਨਾ ਕਿ ਉਹ ਵੀ ਚੱਲੂਗਾ ਜੀ?
ਨਹੀਂ ਨਹੀਂ ਬਾਬਾ ਜੀ, ਐਂ ਦੇਖੋ ਵੀ ਜਿਹੜਾ ਕੋਈ ਚਲੋ ਐ ਵੀ ਸਾਡੇ ਜੋ ਗੁਰੂਆਂ ਦੀ, ਕੋਈ ਦਾਦੇ ਗੁਰੂਆਂ ਦੀ ਮਰਿਆਦਾ ਸੀ, ਉਹਨਾਂ ਨੇ ਸਮਝਿਆ ਸੀ ਨਾ।
ਬੀਬੀ ਦਾ ਸਿਰ ਘੁਮਾਉਣ ਨਾਲ ਹੀ ਉਹ ਤੁਸੀਂ ਭਲਾ ਕਰਨਾ ਹੈ।
ਠੀਕ ਹੈ। ਵੀ ਨਹੀਂ ਬਾਬਾ ਜੀ, ਐ ਨਹੀਂ ਜੀ, ਭਲਾ ਤਾਂ ਚਲੋ ਸੰਗਤ ਦਾ ਵੈਸੇ ਹੀ ਹੋ ਜਾਂਦਾ।
ਇਹ ਪਖੰਡਵਾਦ ਹੈ ਬਾਬਾ।
ਕੋਈ ਗੱਲ ਨਹੀਂ, ਆਪਾਂ ਐ ਆ ਵੀ ਚਲੋ ਆਪਾਂ ਜੋ ਕਿ ਤੁਸੀਂ ਚੌਂਕੀ ਬਾਰੇ ਕਹਿ ਰਹੇ ਹੋ, ਜੋ ਕੁਝ ਵੀ ਕਹਿ ਰਹੇ, ਆਪਾਂ ਇਹ ਕੰਮ ਬੰਦ ਕਰ ਰਹੇ।
ਅਸੀਂ ਚੌਂਕੀ ਬੰਦ ਕਰਾਉਣ ਨਹੀਂ ਆਏ, ਨਾ ਅਸੀਂ ਧਰਮ ਦੇ ਖਿਲਾਫ ਆ, ਨਾ ਅਸੀਂ ਪੀਰਾਂ ਫਕੀਰਾਂ ਦੇ, ਨਾ ਅਸੀਂ ਦੇਵੀ ਦੇਵਤਿਆਂ ਦੇ।
ਹਾਂਜੀ।
ਅਸੀਂ ਤਾਂ ਚੌਂਕੀ ਤੇ ਜਿਹੜਾ ਕੁਝ ਗਲਤ ਹੋ ਰਿਹਾ ਉਹਦੇ ਖਿਲਾਫ ਆਏ। ਅਸੀਂ ਬੰਦ ਕਿਉਂ ਕਰਾਈਏ? ਸਾਨੂੰ ਕੀ ਲੋੜ, ਤੁਸੀਂ ਜੋਤ ਬੱਤੀ ਲਾਉਣੇ ਹੋ ਲਾਓ, ਸੇਵਾ ਕਰੋ। ਤੁਸੀਂ ਦੱਸੋ ਵੀ ਸਿਰ ਘੁਮਾਉਣ ਵਾਲਾ ਕੰਮ ਸਹੀ ਆ ਕਿ ਗਲਤ ਹੈ?
ਨਹੀਂ ਜੀ, ਚਲੋ ਅਸੀਂ ਤਾਂ ਇਸ ਚੀਜ਼ ਨੂੰ
ਬਾਬਾ ਜੀ, ਉਹ ਜਵਾਬ ਦੇ ਦਿਓ ਤੁਸੀਂ ਵੀ ਸਹੀ ਆ ਕਿ ਗਲਤ ਹੈ?
ਹਾਂ ਜਾਂ ਨਾ ਬਾਈ, ਜਵਾਬ ਦਿਓ।
ਨਹੀਂ ਐ ਜੀ, ਜਿਹੜੇ ਨਜਾਇਜ਼ ਹੁਣ ਧੱਕੇ ਮੁੱਕੇ ਨਾਲ ਕਰਦੇ ਆ, ਉਸ ਚੀਜ਼ ਵਾਸਤੇ ਤਾਂ ਗਲਤੀ ਹੈ ਬਿਨਾਂ ਫਾਲਤੂ।
ਨਹੀਂ ਬੀਬੀ ਆ ਵੇਖੋ, ਸਿਰ ਘੁਮਾਉਣ ਨਾਲ ਕੁਝ ਹੁੰਦਾ ਵਿੱਚ ਦੇਵੀ?
ਹਾਂਜੀ ਹਾਂਜੀ। ਨਹੀਂ, ਅਸੀਂ ਨਹੀਂ ਇਹ ਗੱਲ ਕਹਿੰਦੇ, ਪਰ ਐ ਵੀ ਚਲੋ
ਹਾਂ ਤੇ ਫਿਰ ਇਹ ਬੰਦ ਹੈ, ਇਹ ਸਹੀ ਹੈ, ਗਲਤ ਹੈ ਕਿ ਇਹ ਸਹੀ ਹੈ?
ਚਲੋ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਮਾੜੇ ਸਮਝਦੇ ਹਾਂ, ਗਲਤ ਸਮਝਦੇ ਹਾਂ ਚੀਜ਼ ਨੂੰ।
ਅੱਜ ਤੋਂ ਬਾਅਦ ਬਾਬਾ ਸਿਰ ਨਹੀਂ ਘੁਮਾਉਣਾ।
ਕੋਈ ਗੱਲ ਨਹੀਂ ਬਾਬਾ ਜੀ।
ਇੱਕ ਸਿਗਰਟਾਂ, ਕੋਈ ਇਹੋ ਜਿਹਾ ਨਸ਼ਾ ਨਹੀਂ ਕਰਨਾ।
ਠੀਕ ਹੈ ਜੀ।
ਮੈਂ ਤਾਂ ਕਮਾਲ ਆ ਵੀ ਤੁਸੀਂ ਪਹਿਲਾਂ ਬੰਦਿਆਂ ਤੋਂ ਬੁੜੀਆਂ, ਬੁੜੀਆਂ ਤੋਂ ਫਿਰ ਤੁਸੀਂ ਸਿਗਰਟਾਂ ਪੀਂਦੇ ਹੋ।
ਨਹੀਂ ਬਾਬਾ ਜੀ, ਐ ਦੇਖੋ ਇਹ
ਨਹੀਂ ਨਹੀਂ, ਐਵੇਂ ਬਾਬਾ, ਐਵੇਂ ਗੱਲ ਸੁਣ, ਐਵੇਂ ਆਪਾਂ ਉਹ ਕਰਕੇ ਦੂਜਾ ਉਹ ਬੀਬੀ ਗੱਲ ਸੁਣ, ਤੁਹਾਨੂੰ ਪਤਾ ਹੈ ਵੀ ਜਦੋਂ ਆਪਾਂ ਟਰਾਂਸਜੈਂਡਰ ਬਣ ਜਾਂਦੇ ਦਿੱਲੀ ਜਾ ਕੇ, ਇਹਦੇ ਨਾਲ HIV ਫੈਲਦੀ ਹੈ, ਤੁਹਾਨੂੰ ਪਤਾ?
ਬਾਬਾ ਜੀ ਜਿਹੜਾ ਇਹ ਸਾਡਾ ਪਹਿਰਾਵਾ ਨਾ ਬਾਬਾ ਜੀ। ਹਾਂ।
ਕਿਉਂ ਐਵੇਂ ਪੁੱਠੇ ਕੰਮਾਂ 'ਚ ਪਏ ਹੋ ਆਪਾਂ?
ਨਹੀਂ ਐ ਜੀ ਦੇਖੋ, ਅਸੀਂ ਤਾਂ ਸਾਡਾ ਤਾਂ ਬਾਬਾ ਜੀ ਬਚਪਨ ਤੋਂ ਹੀ ਜੋ ਫਕੀਰੀ ਦਾ ਇਹਦਾ ਇਹੀ ਸਾਡਾ ਬਾਣਾ ਹੈਗਾ।
ਨਹੀਂ ਬਾਬਾ ਜੀ, ਗਲਤ ਹੈ, ਮੈਂ ਇਸ ਚੀਜ਼ ਦੇ ਉਹ ਨਹੀਂ ਬਾਬਾ ਜੀ, ਕਿਹੜਾ ਕੋਈ ਪੀਰ ਫਕੀਰ ਕਹਿੰਦਾ ਆਪਾਂ ਨੂੰ ਵੀ ਆ ਬੰਦਿਆਂ ਤੋਂ ਬੁੜੀਆਂ ਬਣ ਜਾਓ?
ਨਹੀਂ ਨਹੀਂ, ਅਸੀਂ ਤਾਂ
ਸਾਨੂੰ ਤਾਂ ਮਹਾਰਾਜ ਨੇ ਵੇਖੋ, ਮਾਈ ਭਾਗੋ ਵਰਗੀਆਂ ਸਾਡੀਆਂ ਵਾਰਸਾਂ। ਕੀ ਕੀ ਤੁਹਾਡੀ ਕੀ ਹੈ, ਪੂਰਾ ਨਾਮ ਕੀ ਤੁਹਾਡਾ?
ਮੇਰਾ ਨਾਮ ਬਾਬਾ ਗੋਰੀ ਗੋਰੀ ਹੈ।
ਨਹੀਂ, ਪੱਕਾ ਨਾਂ ਆਧਾਰ ਕਾਰਡ ਤੇ?
ਗੁਰਪ੍ਰੀਤ ਗੁਰਪ੍ਰੀਤ ਹੈ ਜੀ। ਹਾਂ, ਨਹੀਂ ਨਹੀਂ, ਗੁਰਪ੍ਰੀਤ ਸਿੰਘ ਸੀ ਨਾ।
ਗੁਰਪ੍ਰੀਤ ਕੌਰ ਕਿ ਸਿੰਘ? ਹਾਂ ਤੇ ਸਿੰਘ ਹੈ। ਤੇ ਯਾਰ ਬਾਬਾ ਜੀ, ਸਿੰਘਾਂ ਨੂੰ ਤਾਂ ਐਡੇ ਐਡੇ ਸ਼ੇਰ ਬਣਾਇਆ ਮਹਾਰਾਜ ਨੇ, ਤੇ ਆਪਾਂ ਕਿਹੜੇ ਕੰਮਾਂ 'ਚ ਪਏ ਹੋਏ ਆ?
ਹਾਂ। ਬਾਬਾ ਜੀ, ਇਹ ਸਾਡਾ ਨਾ ਕੋਈ ਜਿਹੜਾ ਪਹਿਰਾਵਾ ਹੈ, ਇਹ ਕੋਈ ਅੱਜ ਦਾ ਪਹਿਰਾਵਾ ਨਹੀਂ ਹੈਗਾ, ਇਹ ਬਹੁਤ ਸਮੇਂ ਦਾ ਪਹਿਰਾਵਾ ਬਾਬਾ ਜੀ।
ਉਹ ਨਹੀਂ, ਐਵੇਂ ਤਾਂ ਤੇਰੀਆਂ ਮਰਜ਼ਾਦਾ ਵੱਖਰੀਆਂ, ਪਤਾ ਨਹੀਂ ਤੁਹਾਨੂੰ ਕੀ ਉਹ
ਠੀਕ ਹੈ, ਬਚਪਨ ਤੋਂ ਸਾਡਾ ਪਹਿਰਾਵਾ ਇਹ ਰਿਹਾ, ਇਹ ਨਹੀਂ ਹੈਗਾ।
ਨਹੀਂ ਨਹੀਂ, ਮੈਨੂੰ ਨਹੀਂ ਪਤਾ ਕੀ ਤੁਹਾਨੂੰ ਇਹਦੇ 'ਚ ਮਿਲਦਾ। ਮੇਰੀ ਬੇਨਤੀ ਸੁਣ, ਆ ਇੱਕ ਤਾਂ ਬੀਬੀ ਸਿਰ ਨਹੀਂ ਘੁਮਾਉਣਾ, ਇੱਕ ਕੋਈ ਨਸ਼ੇ ਨੂੰ ਬੜਾਵਾ ਨਹੀਂ ਦੇਣਾ। ਇੱਥੇ ਕੋਈ ਤੇਰਾ ਚੇਲਾ ਬਹਿ ਕੇ ਨਸ਼ਾ ਪੀ ਜਾਂ ਤੂੰ ਪੀਣ ਲੱਗ ਜੇ। ਇੱਕ ਵੀਡੀਓ ਕੋਈ ਨਹੀਂ, ਇੱਕ ਵੀਡੀਓ ਅਪਲੋਡ ਨਹੀਂ ਕਰਨੀ।
ਜਿਹੜੀਆਂ ਗੱਲਾਂ ਤੁਹਾਨੂੰ ਗਲਤ ਲੱਗੀਆਂ ਉਸ ਚੀਜ਼ ਦਾ ਆਪਾਂ ਸੁਧਾਰ ਕੋਈ ਗੱਲ ਨਹੀਂ।
ਪੁੱਛਾਂ ਨਹੀਂ ਦੇਣੀਆਂ ਐਵੇਂ।
ਠੀਕ ਹੈ।
ਜੇ ਪੁੱਛ ਦੇਣੀ ਜਾਂ ਮੇਰੀ ਵੀ ਦੇ ਦੇ ਪੁੱਛ।
ਨਹੀਂ ਨਹੀਂ, ਕੋਈ ਗੱਲ
ਉੱਥੇ ਦੱਸ ਮੈਨੂੰ ਸਮਾਨ ਕੀ ਚਾਹੀਦਾ, ਮੈਂ ਮੰਗਾ ਕੇ ਦਿੰਦਾ, ਤੇ ਪੁੱਛ ਦੇ ਮੇਰੀ।
ਨਹੀਂ ਨਹੀਂ, ਸਮਾਨ ਸਮੂਨ ਤੁਸੀਂ ਤਾਂ ਗੁਰੂ ਕੀ ਫੌਜ ਹੈ, ਤੁਹਾਡੀਆਂ ਪੁੱਛਾਂ ਕੱਢਣ ਵਾਲਾ ਕੌਣ ਜੰਮਿਆ, ਠੀਕ ਹੈ ਜੀ।
ਤੇ ਫਿਰ ਇਹ ਕਰੋ ਬੰਦ। ਨਹੀਂ, ਨਹੀਂ, ਉਹ ਨਹੀਂ ਬੀਬੀ, ਬਾਬਾ, ਤੂੰ ਤਾਂ ਸਮਝ ਨਹੀਂ ਆਉਂਦਾ ਕਵਾਂਗੀ।
ਮੇਰੀ ਗੱਦੀ ਤੇ ਪੌਣਾਂ ਦੀਆਂ ਵੀਡੀਓ ਪੈ ਗਈਆਂ। ਮੇਰੀ ਗੱਦੀ ਤੇ ਜੋ ਪਖੰਡ ਹੋ ਗਿਆ, ਉਸ ਤੋਂ ਮੈਂ ਮਾਫੀ ਚਾਹੁੰਦਾ। ਸਾਰੇ ਹੀ ਪੰਥ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਆ ਜੀ ਵੀ ਅੱਜ ਤੋਂ ਬਾਅਦ ਮੇਰੇ ਪੇਜ ਤੇ ਜਾਂ ਮੇਰੇ ਚੈਨਲ ਤੇ ਭਾਈ ਮਨਪ੍ਰੀਤ ਸਿੰਘ ਜੀ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ ਕੋਈ ਲਾਂਭਾ ਨਹੀਂ ਮਿਲੂਗਾ। ਨਾ ਮੈਂ ਬੀੜੀ ਸਿਗਰਟ ਦੀ ਵੀਡੀਓ ਕੋਈ ਅਪਲੋਡ ਕਰਾਂ ਔਰ ਨਾ ਮੈਂ ਮੇਰੀ ਗੱਦੀ ਤੇ ਕੋਈ ਪਖੰਡ ਕਰਾਂ। ਝੋਲੀ ਅੱਡ ਕੇ ਦੁਆ ਕਰਾਂਗੇ ਜੀ, ਭਾਈ ਮਰਦਾਨੇ ਕੀ ਔਲਾਦ ਹੈ। ਦੁਆ ਪੰਥ ਲਈ ਔਰ ਪੂਰੇ ਦੁਨੀਆ ਲਈ ਔਰ ਸਰਬੱਤ ਦੇ ਭਲੇ ਲਈ ਦੁਆ ਕਰਾਂਗੇ ਸਾਰਿਆਂ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਵੀ ਪਿਛਲੇ ਕੁਝ ਸਮੇਂ ਤੋਂ ਆਪਾਂ ਜਿਹੜਾ ਪਖੰਡ ਨੂੰ ਬੜਾਵਾ ਦੇ ਰਹੇ ਨੇ ਕੁਝ ਪਖੰਡੀ ਬਾਬੇ, ਉਹਨਾਂ ਦੇ ਖਿਲਾਫ ਇੱਕ ਮੁੱਦਾ ਚੁੱਕਿਆ ਹੋਇਆ ਹੈ। ਜਿਵੇਂ ਸਿਰ ਘੁਮਾਉਣ ਦਾ ਮੁੱਦਾ, ਉਹ ਕਹਿੰਦੇ ਆ ਸਾਡੇ 'ਚ ਪੀਰ ਦੇਵਤਾ ਆਉਂਦਾ ਹੈ, ਔਰ ਜਦੋਂ ਮੈਂ ਸਾਹਮਣੇ ਬਹਿਣਾ ਉਦੋਂ ਕਹਿੰਦੇ ਇਕੱਲੀ ਲੋਰ ਚੜ੍ਹਦੀ ਹੈ। ਕਈ ਬਾਬਿਆਂ ਦੇ ਪਰਦੇ ਫਾਸ਼ ਹੋ ਚੁੱਕੇ ਨੇ ਔਰ ਕਈਆਂ ਦੇ ਹੋਣੇ ਬਾਕੀ ਨੇ। ਸੋ ਮੈਂ ਬੇਨਤੀ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਜੋ 7 ਅਕਤੂਬਰ ਨੂੰ ਅਸੀਂ ਵੱਡਾ ਇਕੱਠ ਕਰ ਰਹੇ ਹਾਂ ਫਰੀਦਕੋਟ ਗ੍ਰੈਂਡ ਵਿਲਾ ਰਿਜ਼ੋਰਟ ਜੀ, ਜਿੱਥੇ ਮੁਸਲਮ ਧਰਮ ਦੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ, ਹਿੰਦੂ ਧਰਮ ਦੀਆਂ ਜਥੇਬੰਦੀਆਂ ਦੇ ਆਗੂ, ਸਿੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚ ਰਹੇ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ। ਔਰ ਨਾਲ ਮੈਂ ਬੇਨਤੀ ਕੀਤੀ ਹੈ ਵੀ ਜਿਹੜੇ ਪਖੰਡਵਾਦ ਨੂੰ ਬੜਾਵਾ ਦੇਣ ਵਾਲੇ ਬਾਬੇ ਜੇ ਪਹਿਲਾਂ ਹੀ ਆ ਕੇ ਆਪਣੀ ਮਾਫੀ ਮੰਗ ਲੈਣ ਔਰ ਕੀਤੇ ਤੇ ਪਛਤਾਵਾ ਕਰਨ ਵੀ ਜੋ ਪਿੱਛੇ ਹੋ ਗਿਆ ਉਹਦੀ ਸਾਨੂੰ ਮਾਫੀ ਹੋਣੀ ਚਾਹੀਦੀ ਹੈ। ਸੋ ਇਸੇ ਤਰ੍ਹਾਂ ਇੱਕ ਦੋ ਹੋਰ ਜਿਹੜੇ ਬਾਬੇ ਨੇ, ਉਹਨਾਂ ਨੇ ਮੈਨੂੰ ਮੈਸੇਜ ਕੀਤੇ ਆ ਵੀ ਅਸੀਂ ਤੁਹਾਡੇ ਕੋਲੇ ਪਹੁੰਚ ਕੇ ਆਪਣੀ ਗਲਤੀ ਦੀ ਮਾਫੀ ਮੰਗਦੇ ਆ। ਸੋ ਅੱਜ 26 ਸਤੰਬਰ, ਇਸ ਵਕਤ ਟਾਈਮ ਜਿਹੜਾ ਉਹ ਲਗਭਗ 7 ਦੇ ਤਕਰੀਬਨ ਹੈ। ਔਰ ਇਹ ਮਲਕ ਖਾਨ ਜਿਹੜਾ ਸ਼ਿਵਨਾਥ ਉਹਨੂੰ ਆਪਣੀ ਭੈਣ ਵੀ ਮੰਨਦਾ ਹੈ, ਉਹ ਇਹਨੂੰ ਭਰਾ ਮੰਨਦੀ ਹੈ। ਮੈਂ ਗੁਰਬਾਣੀ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਹੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ। ਜਦੋਂ ਔਖੇ ਸਮੇਂ ਭੀੜ ਪੈਂਦੀ ਹੈ, ਉਦੋਂ ਕੋਈ ਕਿਸੇ ਦਾ ਸੰਗੀ ਸਾਥੀ ਨਹੀਂ ਬਣਦਾ। ਇਹ ਜਿਹੜੀ ਸ਼ਿਵਨਾਥ ਹੈ, ਇਹ ਇੱਕ ਦੁਨਿਆਵੀ ਤੌਰ ਤੇ ਇਹਦੀ ਭੈਣ ਬਣੀ ਹੈ। ਮੈਂ ਇਹ ਵੀ ਕਹਿ ਦੇਵਾਂ ਵੀ ਉਹ ਬੁੜ੍ਹੀ ਨਹੀਂ, ਉਹ ਇੱਕ ਬੰਦਾ ਹੈ। ਉਹਨੇ ਆਪਣਾ ਦਿੱਲੀਓਂ ਇਲਾਜ ਕਰਾ ਕੇ ਉਹ ਇੱਕ ਬੁੜੀ ਦੇ ਰੂਪ ਵਿੱਚ ਬਣੀ ਹੈ, ਜਿਹਦੇ ਪਰਦੇ ਫਾਸ਼ ਮੈਂ ਥੋੜੇ ਦਿਨਾਂ ਤੱਕ ਮੀਡੀਆ ਦੇ ਰੂਬਰੂ ਕਰ ਰਿਹਾ। ਮੋਗੇ ਪਹੁੰਚ ਰਹੇ ਹਾਂ 6 ਅਕਤੂਬਰ ਨੂੰ। ਸੰਗਤਾਂ ਨੂੰ ਪਹੁੰਚਣ ਲਈ ਬੇਨਤੀ ਹੈ, ਵੱਧ ਤੋਂ ਵੱਧ ਜਥੇਬੰਦੀਆਂ ਮੇਰੇ ਨਾਲ ਸਾਥ ਦੇਣ। ਸੋ ਜਿਸ ਤਰ੍ਹਾਂ ਮਲਕ ਖਾਨ ਆਪਣੀ ਮਾਫੀ ਮੰਗਣ ਆਇਆ, ਜੋ ਇਹਦੀ ਗੱਦੀ ਤੇ ਪਿਛਲੇ ਦਿਨੀ ਪਖੰਡ ਹੋਇਆ, ਇਹਨੇ ਸਿਰ ਘੁਮਾਏ ਜਾਂ ਇਹਦੇ ਚੇਲਿਆਂ ਨੇ ਸਿਰ ਘੁਮਾਏ ਜਾਂ ਬੀੜੀਆਂ ਸਿਗਰਟਾਂ ਪੀਤੀਆਂ ਗਈਆਂ ਜਾਂ ਪੁੱਛਾਂ ਦਿੱਤੀਆਂ, ਢਾਲੇ ਲਵਾਏ ਗਏ, ਅੱਜ ਮਲਕ ਖਾਨ ਉਹਦੇ ਤੇ ਉਹ ਆਇਆ ਸਾਡੇ ਕੋਲੇ, ਉਹ ਕਹਿ ਰਿਹਾ ਵੀ ਮੈਂ ਆਪਣੀ ਭੁੱਲ ਦੀ ਖਿਮਾ ਮੰਗਦਾ। ਸੋ ਬਾਬਾ ਜੀ, ਸੱਚ ਦੇ ਰਸਤੇ ਤੇ ਤੁਰਨ ਤੇ ਤੁਹਾਡਾ ਧੰਨਵਾਦ ਹੈ।
Thank you.
ਤੁਸੀਂ ਆਪਣੀ ਗਲਤੀ ਨੂੰ ਫੀਲ ਕਰਕੇ ਅੱਜ ਪਹੁੰਚੇ ਹੋ। ਤੋਂ ਮੇਰੇ ਨਾਲ ਜਥੇਦਾਰ ਗੁਰਵਿੰਦਰ ਸਿੰਘ ਜੀ ਬਠਿੰਡਾ, ਉਹ ਵੀ ਪਹੁੰਚੇ ਹੋਏ ਨੇ। ਸੋ ਮੈਂ ਆਪਣੇ ਵੱਲੋਂ ਇਹਨਾਂ ਨੂੰ ਵੀ ਅਥਾਰਟੀ ਜਿਹੜੀ ਕੁਝ ਇੱਕ ਦੋ ਦਿਨਾਂ ਦੇ ਵਿੱਚ ਦੇ ਦੂੰਗਾ। ਇਹ ਪਖੰਡ ਨੂੰ ਬੜਾਵਾ ਦੇਣ ਵਾਲੇ ਜਿਹੜੇ ਲੋਕ ਹੈ, ਉਹਨਾਂ ਦੇ ਖਿਲਾਫ ਜੰਗ ਲੜਨਗੇ। ਸੋ ਬਾਬਾ ਜੀ, ਕੋਈ ਸ਼ਿਵਨਾਥ ਤੁਹਾਡੀ ਭੈਣ ਬਣੀ ਸੀ, ਹੁਣ ਤੁਹਾਡਾ ਕੋਈ ਉਹਦੇ ਨਾਲ ਲਿੰਕ ਹੋਊ ਜਾਂ ਸੱਚ ਦੇ ਰਸਤੇ ਤੁਰੋਗੇ ਜਾਂ ਪਖੰਡ ਨੂੰ ਬੜਾਵਾ ਦੇਵੋਗੇ ਅਜੇ ਵੀ?
ਦੇਖੋ, ਇਹ ਸਭ ਨਾ ਗੱਲਾਂ ਜੋ ਹੋ ਗਈਆਂ, ਸਾਰੇ ਚੇਲਿਆਂ ਨੂੰ, ਸਾਰੇ ਬਾਬਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕਿਸੇ ਦੀ ਗੱਲ ਤੇ ਯਕੀਨ ਨਾ ਕਰੋ ਵੀ ਭਾਈ ਮਨਪ੍ਰੀਤ ਸਿੰਘ ਜੀ ਐਂ ਕਰ ਦੇਣਗੇ, ਜਿਉਂ ਕਰ ਦੇਣਗੇ। ਬੜੇ ਨਿਮਰਤਾ ਨਾਲ ਇਨਸਾਨ ਨੇ, ਐਡਾ ਦਰਿਆ ਦਿਲ ਹੈ ਬ੍ਰਦਰ ਦਾ, ਬਹੁਤ ਨਾਈਸ ਪਰਸਨ ਨੇ। ਹੱਥ ਜੋੜ ਕੇ ਬੇਨਤੀ ਹੈ ਵੀ ਵੀਰ ਦੇ ਆਉਣ ਤੋਂ ਪਹਿਲਾਂ ਜੇ ਤੁਸੀਂ ਆਪ ਹੀ ਆ ਕੇ ਮਾਫੀ ਮੰਗ ਲਓ ਤਾਂ ਤੁਹਾਡੇ ਕੋਈ ਪੈਰ ਨਹੀਂ ਛੋਟੇ ਹੁੰਦੇ। ਮਾਫੀ ਮੰਗਣ।
ਧਰਮ ਨੂੰ ਅਸੀਂ ਮਾੜਾ ਨਹੀਂ ਕਹਿਣਾ, ਪੀਰ ਪੈਗੰਬਰ ਨੂੰ ਅਸੀਂ ਮਾੜਾ, ਦੇਵੀ ਦੇਵਤੇ ਨੂੰ ਨਹੀਂ ਮਾੜਾ, ਜੋਤ ਨੂੰ ਮਾੜਾ ਨਹੀਂ ਕਹਿਣਾ। ਧਰਮ ਦੀ ਆੜ ਵਿੱਚ ਪਖੰਡ ਅਸੀਂ ਰਹਿਣ ਨਹੀਂ ਦੇਣਾ। ਸੋ ਅੱਜ ਬਾਬਾ ਜੀ ਮਲਕ ਜੀ ਆਏ ਨੇ, ਇਹਨਾਂ ਨੇ ਮਾਫੀ ਮੰਗੀ ਹੈ। ਸੋ ਬਾਬਾ ਜੀ, 7 ਅਕਤੂਬਰ ਨੂੰ ਸੱਚ ਦੇ ਰਸਤੇ ਤੇ ਤੁਰਨ ਦਾ ਸਾਡਾ ਸਾਥ ਦਿਓ।
ਬਿਲਕੁਲ ਜੀ, ਬਿਲਕੁਲ।
ਸ਼ਿਵਨਾਥ ਨਾਲ ਹੁਣ ਤੁਸੀਂ ਤੁਹਾਡਾ ਲਿੰਕ ਕੋਈ ਹੋਊ ਜਾਂ ਨਹੀਂ?
ਆਪਾਂ ਤਾਂ ਤੁਹਾਡੇ ਨਾਲ ਆ ਜੀ।
ਚਲੋ ਜੀ, ਜੈਕਾਰਾ ਲਾ ਦਿਓ।
ਦੇਖੋ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਸਾਡੇ ਭਾਈ ਸਾਹਿਬ ਮਨਪ੍ਰੀਤ ਜੀ ਨੇ ਉਪਰਾਲਾ ਚੱਕਿਆ। ਇਹਨਾਂ ਨੇ ਇਕੱਲਿਆਂ ਨੇ ਨਹੀਂ ਚੱਕਿਆ, ਪੂਰੇ ਜਥੇਬੰਦੀਆਂ ਨੇ ਚੱਕਿਆ। ਤੇ ਅਸੀਂ ਵੀ ਬਹੁਤ ਕਰਮਾਂ ਭਾਗਾਂ ਵਾਲੇ ਆਂ, ਕਿਉਂਕਿ ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸ਼ਸਤਰ ਵਸਤਰ ਇਹਨਾਂ ਕੋਲੇ, ਗੁਰੂ ਨਾਨਕ ਦੇਵ ਜੀਆਂ ਦਾ ਜਾਪ ਮੰਤਰ ਇਹਨਾਂ ਕੋਲੇ ਹੈ। ਤੇ ਅਸੀਂ ਵੀ ਮਰਦਾਨੇ ਕੀ ਔਲਾਦ ਹੈ, ਕਿਤੇ ਨਾ ਕਿਤੇ ਅਸੀਂ ਵੀ ਜੋ ਗਲਤੀ ਬੱਚਾ ਮੰਨ ਰਿਹਾ ਬਾਬਾ ਮਲਿਕ ਖਾਨ ਬਠਿੰਡਾ, ਵੀਡੀਓ ਦੀ ਜਾਂ ਬੀੜੀ ਸਿਗਰਟ ਦੀ ਜਾਂ ਪਾਉਣ ਦੀ ਜਾਂ ਕੋਈ ਕੁਝ ਵੀ ਹੈ ਗੁਨਾਹ, ਪਖੰਡਵਾਦ ਦੀ ਕਰਨ ਦੀ, ਉਹ ਸਭ ਤੋਂ ਵੱਡਾ ਹੁੰਦਾ ਜਿਹੜਾ ਬਖਸ਼ ਦੇ ਤੇ ਉਦੋਂ ਵੱਡਾ ਹੁੰਦਾ ਜਿਹੜਾ ਮਾਫੀ ਮੰਗ ਲੇ।
ਪਖੰਡਵਾਦ ਕਰਨ ਦੀ।
ਤੇ ਮੈਂ ਬੇਨਤੀ ਹੋਰ ਕਰਦਾ ਚੈਨਲ ਦੇ ਰਾਹੀਂ, ਸਾਰੀ ਫੌਜ ਦੇ ਰਾਹੀਂ ਵੀ ਜਿੰਨੀਆਂ ਪੁਰਾਣੀਆਂ ਵੀਡੀਓ ਬਾਬੇ ਮਲਕ ਦੀਆਂ ਪਈਆਂ ਕਿਸੇ ਕੋਲੇ ਚੈਨਲ ਤੇ ਲੋਡ ਕੀਤੀਆਂ ਜਾਂ ਆਪਦੇ ਪੇਜ ਤੋਂ ਜਾਂ ਕਿਸੇ ਦੇ ਪੇਜ ਤੋਂ, ਜੇ ਹੁਣ ਕਿਸੇ ਨੇ ਵੀਡੀਓ ਪਾਤੀ, ਨਾਲੇ ਤਾਂ ਜਥੇਬੰਦੀਆਂ ਤੋਂ ਐਕਸ਼ਨ ਕਰਵਾਵਾਂਗੇ ਤੇ ਨਾਲੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਉਹ ਅਸੀਂ ਆਪ ਕਰਾਂਗੇ।
ਇੱਕ ਬਾਬਾ ਜੀ PB 19 black channel ਹੈ ਉਹ ਤੁਹਾਡੇ ਪਖੰਡਵਾਦ ਨੂੰ ਬੜਾਵਾ ਬਹੁਤ ਦੇ ਰਿਹਾ ਹੈ, ਉਹਨੂੰ ਕੀ ਕਹਿਣਾ?
ਜੀ, ਉਹ ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜਾਤੇ ਜੀ, ਪ੍ਰਮੋਟ ਉਸੇ ਨੇ ਕੀਤੇ ਆ, ਕਾਲਾ ਉਹਦਾ ਨਾਮ ਹੈ।
ਪ੍ਰਮੋਟ ਹੀ ਉਹਨੇ
ਇਹ ਤੁਸੀਂ ਮੈਂ ਗੱਲ ਕਰਨੀ ਸੀਗੀ, ਵੈਸੇ ਤੁਸੀਂ ਕਰਤੀ। ਹੁਣ ਉਹ ਪਾ ਰਿਹਾ ਵੀ ਭਾਈ ਮਨਪ੍ਰੀਤ ਸਿੰਘ ਨੇ ਆਹ ਬਾਬਾ ਫੜਵਾਤਾ, ਭਾਈ ਮਨਪ੍ਰੀਤ ਸਿੰਘ ਜੀ ਨੇ ਆਹ ਬਾਬਾ ਫੜਵਾਤਾ।
ਉਹਨੂੰ ਸਾਡੀ ਚੇਤਾਵਨੀ ਹੈ, ਵੀ ਜਿਹੜੀਆਂ ਤੇਰੇ ਚੈਨਲ ਤੇ ਵੀਡੀਓ ਇਹਨੂੰ ਡਿਲੀਟ ਕਰ ਦੇ, ਤੇ ਨਹੀਂ ਉਹ ਦਿਨ ਦੂਰ ਨਹੀਂ ਜਿੱਦੇ ਸਿੰਘਾਂ ਨੇ ਤੇਰੇ ਸੋਧਾ ਲਾ ਦੇਣਾ।
ਉਹ ਆਪ ਵੀ ਬਾਬਾ ਜੀ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ। ਵੀ ਸਾਡੇ ਵਿੱਚ ਜਿੰਨ ਪ੍ਰਵੇਸ਼ ਹੋ ਚੁੱਕਿਆ ਹੈ। ਬੀਬੀ ਕਹਿੰਦੀ ਸੀ ਮੇਰੇ ਚ ਜਿੰਨਣੀ ਪ੍ਰਵੇਸ਼। ਤੁਹਾਡੇ ਬੇਟੇ ਨੇ ਗੱਲ ਕੀਤੀ ਸੀ ਗਾਂਹ ਤੁਸੀਂ ਉਪਦੇਸ਼ ਦੇ ਰਹੇ ਸੀ।
ਮੈਂ ਕਰਦਾ ਸੀ।
ਤੂੰ ਗੱਲ ਕਰਦਾ ਸੀ?
ਮੇਰੇ ਘਰ ਵਾਲਾ।
ਮੈਂ ਕਰਦਾ।
ਚਲੋ ਕੀ ਗੱਲਾਂ ਕੀਤੀਆਂ ਦੱਸ।
ਆਪ ਦੱਸ ਦੇਣਗੇ, ਆਪ ਦੱਸ।
ਬਸ ਮੈਂ ਤਾਂ ਉਹਨੂੰ ਕਿਹਾ ਸੀ ਵੀਰੇ ਤੇਰੇ ਘਰ ਦਾ ਕੋਈ ਰੌਲਾ ਹੈਗਾ ਤਾਂ ਵੀ
ਤੁਹਾਨੂੰ ਇਹ ਨਹੀਂ ਪਤਾ ਵੀ ਉਹ ਗੱਲ ਕਿਹਨੇ ਕੀਤੀ ਹੈ?
ਤੁਸੀਂ ਕੀਤੀ ਹੋਣੀ ਜੀ।
ਨਹੀਂ ਨਹੀਂ, ਉਹ ਤਾਂ ਹੁਣ ਤੂੰ ਕਹਿ ਰਿਹਾ।
ਹਾਂਜੀ।
ਉਦੋਂ ਨਹੀਂ ਪਤਾ ਲੱਗਿਆ ਜਦੋਂ ਆਪਾਂ ਪੁੱਛਾਂ ਦਿੱਤੀਆਂ?
ਵੀਰੇ ਮੈਂ
ਤੁਹਾਨੂੰ ਕਿਹਨੇ ਕਿਹਾ ਸੀ? ਭੈਣੇ ਇੱਕ ਮਿੰਟ, ਉਹ ਭੈਣ, ਉਹ ਭੈਣ, ਤੁਸੀਂ ਮੇਰੀ ਬੇਨਤੀ ਸੁਣੋ, ਆਪਾਂ ਭੈਣ ਭਰਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿਹਨੇ ਇਹ ਗੱਲਾਂ ਦੱਸੀਆਂ ਸੀ ਵੀ ਤੇਰੇ ਟਰੱਕ 'ਚ ਪ੍ਰੇਤ ਆ, ਗੁਰਪ੍ਰੀਤ ਤੇਰੇ ਬੰਦਾ ਮਰਿਆ, ਇਹ ਗੱਲਾਂ ਕਿਹਨੇ ਦੱਸੀਆਂ?
ਵੀਰੇ ਮੈਨੂੰ ਤਾਂ ਮਾਲਕ ਨੇ ਮੇਰੇ ਨੇ ਜਿੰਨੀਆਂ
ਮਾਲਕ ਨੇ ਦੱਸੀਆਂ। ਮਾਲਕ ਨੂੰ ਕਹੋ ਵੀ ਆ ਮੇਰੇ ਮੋਬਾਈਲ ਦਾ ਨੰਬਰ ਦੱਸ ਦਿਓ ਕਿੰਨਾ।
ਨਹੀਂ ਵੀਰੇ,
ਆਪਾਂ ਗੱਦੀ ਤੇ ਬਹਿ ਜਾਂਦੇ। ਨਹੀਂ ਨਹੀਂ ਨਹੀਂ, ਮਾਲਕ, ਬੀਬੀ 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 ਗੱਲ ਸੁਣੋ।
ਚਲੋ ਕੋਈ ਗੱਲ ਨਹੀਂ ਬਾਈ, ਜੋ ਕੁਛ ਵੀ ਮਹਾਰਾਜ
ਤੁਸੀਂ ਨਹੀਂ
ਆਪਣੇ ਕੋਲੇ ਆ ਪ੍ਰੂਫ ਹੈਗਾ ਪੀਰਾਂ ਦਾ ਇਤਿਹਾਸ।
ਉਹ ਭੈਣੇ, ਇਤਿਹਾਸ ਨੂੰ ਪੀਰਾਂ ਨੂੰ ਤਾਂ ਸਾਡਾ ਵੀ ਨਮਸਕਾਰ ਆ, ਅਸੀਂ ਮਾੜਾ ਨਹੀਂ ਕਹਿੰਦੇ ਦੇਵੀ ਦੇਵਤਿਆਂ ਨੂੰ। ਨਹੀਂ ਨਹੀਂ ਭੈਣੇ ਗੱਲ ਸੁਣੋ, ਆਪਾਂ ਤੇਰਾ ਲਾਇਸੈਂਸ ਆ ਜੋ ਮਰਜ਼ੀ, ਸਾਨੂੰ ਤਾਂ ਇਹ ਆ ਵੀ ਤੇਰੇ ਅੰਦਰ ਚਾਨਣਾ ਹੋਇਆ, ਤੂੰ ਸਾਨੂੰ ਆ ਸਾਰਾ ਕੁਝ ਦੱਸਿਆ, ਤੈਨੂੰ ਇਹ ਵੀ ਨਹੀਂ ਪਤਾ ਉਹ ਬੰਦਾ ਕੌਣ ਆ। ਪਤਾ ਫੋਟੋ ਮੈਂ ਤਾਂ ਨੈਟ ਤੋਂ ਚੱਕ ਕੇ ਪਾਈ ਹੈ।
ਇਹ ਤਾਂ ਪਹਿਲਾਂ ਗੱਲ ਕਹੀ ਸਹੀ ਗੱਲ।
ਉਹ ਯਾਰ ਇੱਕ ਮਿੰਟ,
ਮੈਂ ਇਹ ਕਿਹਾ ਸੀ ਨਾ ਤੁਸੀਂ ਗੱਦੀ ਤੇ ਆ ਜਾਓ ਜੀ, ਹਨਾ, ਇਹ ਕਿਹਾ ਸੀ ਮੈਨੂੰ ਨਹੀਂ ਪਤਾ ਹੈ ਲੱਗਦਾ।
ਨਹੀਂ ਸਿਰ ਘੁੰਮਦੇ ਆ।
ਹਾਂਜੀ ਹਾਂਜੀ, ਸਹੀ।
ਘੁੰਮਦੇ ਆ ਨਾ, ਸਿਰ ਕਿਉਂ ਘੁਮਾਉਣੇ?
ਪਤਾ ਨਹੀਂ
ਤੁਸੀਂ ਆਹ ਕਿਤਾਬ ਪੜ੍ਹ ਲਓ।
ਉਹ ਭੈਣੇ ਮੇਰੀਆਂ ਪੜ੍ਹੀਆਂ, ਮੈਂ ਤੈਨੂੰ ਦੱਸਦਾ, ਤੁਸੀਂ ਜਿੰਨ ਜਿੰਨਣੀ ਦੇ ਨਾਮ ਤੇ ਗੱਲ ਕਰਦੇ ਹੋ। ਇੱਕ ਮਿੰਟ ਯਾਰ, ਇੱਕ ਮਿੰਟ ਵੀਰੇ। ਨਹੀਂ ਨਹੀਂ ਨਹੀਂ, ਅਸੀਂ ਪ੍ਰਸ਼ਾਸਨ ਖੜਾ, ਕੋਈ ਗੱਲ ਨਹੀਂ। ਜਿੰਨ ਜਿੰਨੀ, ਇੱਕ ਮਿੰਟ, ਜਿੰਨ ਜਿੰਨੀ ਦੇ ਨਾਂ ਤੇ ਗੱਲ ਕਰਦੇ ਹੋ, ਜਿੰਨ ਕੌਣ ਆ ਭਲਾ ਤੁਹਾਨੂੰ ਪਤਾ? ਨਹੀਂ, ਮੈਂ ਤੁਹਾਨੂੰ ਕੁਰਾਨ ਸ਼ਰੀਫ ਚੋਂ ਮੈਂ ਦੱਸਦਾ, ਮੈਂ ਪੜ੍ਹਿਆ ਕੁਰਾਨ ਸ਼ਰੀਫ, ਇਹ ਕਿਤਾਬ ਨੂੰ ਮੈਂ ਨਹੀਂ ਜਾਣਦਾ। ਕੁਰਾਨ ਸ਼ਰੀਫ ਮੁਸਲਮਾਨਾਂ ਦਾ ਇੱਕ ਧਾਰਮਿਕ ਗ੍ਰੰਥ ਹੈ। ਦੋ ਕੁਰਾਨ ਸ਼ਰੀਫ ਲਿਖੇ ਨੇ, ਇੱਕ ਮਰਜ਼ਾਦਾ 'ਚ ਲਿਖਿਆ, ਇੱਕ ਭਗਵਾਨ ਦੀ ਉਸਤਤ ਕੀਤੀ ਹੈ।
ਚਲੋ ਕੁਛ
ਜਿੰਨ ਭਲਾ ਕੌਣ ਆ ਤੁਹਾਨੂੰ ਪਤਾ?
ਨਹੀਂ ਜੀ।
ਫਿਰ ਤੁਸੀਂ ਜਿੰਨ ਜਿੰਨਣੀ ਦੇ ਨਾਂ ਤੇ ਲੋਕਾਂ ਨਾਲ ਕਿਉਂ ਗੁੰਮਰਾਹ ਕਰਦੇ ਹੋ? ਉਹ ਵੀ ਬੰਦੇ ਬੁਲਾਉਣੇ ਆ, ਅਸੀਂ ਤੁਹਾਡੀ ਦਰਖਾਸਤ ਦਿੱਤੀ ਹੈ ਜੀ ਬਲਵੀਰ ਬਸਤੀ ਚੋਂ। ਤੁਸੀਂ ਕੀ ਕੁਛ ਉਹਨਾਂ ਨੂੰ ਕੀ ਕੁਛ ਮੰਗਾ ਰਹੇ ਹੋ? ਮੁਰਗੀਆਂ ਕੁੱਕੜ। ਅਸੀਂ ਕਾਲੀ ਮਾਤਾ ਦੇ ਜਾਣੇ, ਕਾਲੀ ਮਾਤਾ ਮੁਰਗੀਆਂ ਨੇ। ਆਪਣਾ ਸਵਾਲ ਦਾ ਜਵਾਬ ਇਹ ਹੈ, ਸਿਰ ਕਿਉਂ ਘੁਮਾਉਣੇ ਹੋ?
ਬਾਬਾ ਜੀ, ਇਹ ਤਾਂ ਹੁਣ ਅਮੀ ਤੁਮੀ ਲੱਗੀ ਪਈ।
ਮਤਲਬ ਇੱਕ ਦੂਜੇ ਨੂੰ ਵੇਖ ਕੇ ਹੀ ਹੈ?
ਜਮਾ ਨਹੀਂ ਇੱਕ ਦੂਜੇ ਨੂੰ।
ਹਾਂ, ਫਿਰ ਕਿਉਂ ਘੁਮਾਉਣੇ ਹੋ?
ਬਿਨਾਂ ਮਤਲਬ ਤੋਂ ਸਿਰ ਘੁੰਮਦਾ ਵੀ ਨਹੀਂ।
ਨਹੀਂ, ਕੀ ਆਉਂਦਾ ਤੁਹਾਡੇ ਚ, ਆਉਂਦਾ ਕੁਛ?
ਹੈ ਦੇਵੀ ਦੇਵਤੇ ਦੀ ਛਾਂਟ ਹੁੰਦੀ ਆ, ਬਚਨ ਹੁੰਦਾ।
ਨਹੀਂ, ਜੇ ਬਚਨ ਹੁੰਦਾ ਸਾਨੂੰ, ਜੇ ਸਾਨੂੰ ਤੁਸੀਂ ਬਚਨ ਲੈ ਦਿਓ, ਮੇਰੀ ਜੇਬ 'ਚ ਆ ਨੋਟ ਹੈ, ਤੁਸੀਂ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ, ਦੱਸੋ।
ਵਿੱਚ ਤਾਂ ਨਹੀਂ, ਵਿੱਚ ਦੇਖੋ।
ਨਹੀਂ, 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 ਆਏਂ ਨਹੀਂ। ਫਿਰ ਜਾਂ ਤਾਂ ਮੰਨੋ ਵੀ ਬਚਨ ਕੋਈ ਆਉਂਦਾ ਨਹੀਂ, ਤੇ ਜਾਂ ਫਿਰ ਤੁਸੀਂ ਜੇ ਮੰਨਦੇ ਹੋ, ਚਲੋ ਆਹ ਨੋਟ ਆ, ਮੈਂ ਐਸਐਚਓ ਸਾਹਿਬ ਨੂੰ ਫੜਾ ਦਿੰਦਾ, ਤੁਸੀਂ ਮੈਨੂੰ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ, ਤੇ ਮੈਂ ਤੁਹਾਡੀ ਮੰਨ ਲੂੰਗਾ ਵੀ ਜੋ ਬਚਨ ਆਉਂਦੇ ਆ ਜੀ।
ਚਲੋ ਕੋਈ ਗੱਲ ਨਹੀਂ।
ਆਹ ਨੋਟ।
ਉਹ ਫਿਰ ਘਰੇ।
ਮੇਰਾ ਨੰਬਰ ਲਿਆ।
ਭੈਣੇ, ਆਪਾਂ ਨਾ
ਤੁਹਾਡੇ ਨਾਲ ਗੱਲ ਕਰ ਰਹੇ ਜੀ, ਕਿਸੇ ਨਾਲ ਕਿਉਂ ਗੱਲ ਕਰੀਏ?
ਆਪਾਂ ਸਵਾਲ ਦਾ ਜਵਾਬ ਤਾਂ
ਤੁਹਾਡੇ ਕੋਲੇ ਆਉਂਦੇ, ਤੁਸੀਂ ਕਰਦੇ ਹੋ।
ਅੱਛਾ, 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 ਤੁਸੀਂ ਸੁਣੋ, ਤੁਸੀਂ ਉਹ ਭੈਣੇ, ਉਹ ਗੱਦੀਆਂ ਗੁੱਦੀਆਂ ਛੱਡ, ਉਹ ਤੇਰੇ ਪਿੱਛੇ ਕਿਸੇ ਨੇ ਨਹੀਂ ਬੋੜਨਾ ਤੇ ਵਿੱਚੇ ਉਹਨੂੰ ਵੀ ਚੱਕ ਲੈਣਾ। ਸੁਣ, ਤੁਸੀਂ ਵੈਸ਼ਨੂ ਮਾਤਾ ਦੀ ਫੋਟੋ ਲਾਈ ਹੈ?
ਹਾਂਜੀ, ਲੱਗੀ।
ਵੈਸ਼ਨੂ ਮਾਤਾ ਕਹਿੰਦੀ ਹੈ ਵੀ ਮੇਰੀਆਂ ਫੋਟੋਆਂ, ਮੇਰੀਆਂ ਗੱਦੀ ਲਾ ਕੇ ਚਾਰ ਫੋਟੋਆਂ ਉੱਥੇ ਸਿਗਰਟਾਂ ਬੀੜੀਆਂ ਪੀਓ?
ਨਹੀਂ ਜੀ।
ਫਿਰ ਕਿਉਂ ਪੀਂਦੇ ਹੋ ਬਈ? ਕਿਉਂ ਬਦਨਾਮ ਕਰਦੇ ਹੋ ਦੇਵੀ ਦੇਵਤਿਆਂ ਨੂੰ? ਕਿਉਂ ਪੀਰ ਪੈਗੰਬਰ, ਪੀਰ ਕਹਿੰਦਾ ਕੋਈ? ਇਹ ਪੀਰ ਜਿਹੜਾ ਨਵਾਬ ਮਲੇਰਕੋਟਲਾ ਹੋਇਆ ਦਾ ਇਤਿਹਾਸ ਪਤਾ ਤੁਹਾਨੂੰ ਵੀ ਕੀ ਕੌਣ ਸੀਗਾ, ਪਤਾ?
ਸਾਡੇ ਤਾਂ ਜੀ ਕਿਤਾਬ
ਨਹੀਂ ਜੀ ਨਹੀਂ, ਗੁਰੂ ਗੋਬਿੰਦ ਸਿੰਘ ਤੁਹਾਨੂੰ ਪਤਾ ਵੀ ਜਦੋਂ ਉਹ
ਕਿਤਾਬਾਂ ਦਾ ਲੋਕਾਂ ਨੇ ਲਿਖਿਆ ਜੀ ਇਹ ਤਾਂ।
ਚਲੋ ਕੋਈ ਗੱਲ ਨਹੀਂ ਮਹਾਰਾਜ ਜੀ, ਸਾਤੋਂ ਗਲਤੀ ਜੋ ਕੋਈ ਰਾਹ
ਤੁਸੀਂ ਇਹ ਠੱਗ ਠੱਗਾ ਕਰੋ ਬੰਦ।
ਠੀਕ ਹੈ ਜੀ।
ਠੀਕ ਹੈ, ਲੋਕਾਂ ਨੂੰ ਗੁੰਮਰਾਹ ਕਰੋ ਕਰਨਾ ਹਾਂ, ਮੈਂ ਤੁਹਾਨੂੰ ਦੱਸਤਾ ਵੀ ਨਹੀਂ ਸਿੰਘ ਚੜ੍ਹ ਕੇ ਆਉਣਗੇ।
ਹਾਂ, ਬੰਦ ਕਰ ਦਿਆਂਗੇ ਇਹ ਗੱਲ। ਬੰਦ ਕਰ ਦਾਂਗੇ।
ਬਸ।
ਇਹ ਚਲੋ ਅਸੀਂ ਪ੍ਰਸ਼ਾਸਨ ਨੂੰ ਤਾਂ ਹੀ ਦੱਸਿਆ, ਪਹਿਲਾਂ ਬੇਨਤੀ ਕੀਤੀ ਹੈ ਵੀ ਆਹ ਕੰਮ
ਅਸੀਂ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੇ।
ਨਹੀਂ, ਨਹੀਂ, ਲੜਨਾ।
ਠੱਗ ਠੱਗਾ ਬੰਦ ਕਰੋ, ਸੱਚ ਦੀ ਕਮਾਈ ਕਰੋ, ਕਿਰਤ ਕਰੋ। ਜਿੱਥੇ ਕਿਸੇ ਨਾਲ ਧੱਕਾ ਹੁੰਦਾ, ਹਿੱਕ ਤਾਣ ਕੇ ਲੜੋ ਅਗਲੇ ਨਾਲ।
ਕੋਈ ਗੱਲ ਨਹੀਂ।
ਆਪਾਂ ਲੋਕਾਂ ਤੋਂ ਇਦਾਂ ਪੈਸੇ ਵਸੂਲਾਂਗੇ, ਗਲਤ ਹੈ। ਜੇ ਤੁਸੀਂ ਕਹੋ ਵੀ ਨਹੀਂ ਵਸੂਲਦੀ, ਮੈਂ ਇੱਥੇ ਫਿਰ ਪਰਚਾ ਕਟਾਊਂਗਾ। ਮੈਂ ਐਸਐਚਓ ਸਾਹਿਬ ਨੂੰ ਲਿਖ ਕੇ ਦਿੱਤਾ, ਮੈਂ ਬੰਦੇ ਵੀ ਬੁਲਾ ਲੂੰਗਾ। ਦਰਖਾਸਤ ਤੁਹਾਡੇ ਖਿਲਾਫ ਦਿੱਤੀ ਹੈ।
ਜਿਵੇਂ ਤੁਸੀਂ ਕਹਿੰਦੇ ਕਰ ਲਾਂਗੇ।
ਪੈਸੇ ਤੁਸੀਂ ਇਹ 5-5 ਹਜ਼ਾਰ ਰੁਪਇਆ। ਸੋ ਇਹਨਾਂ ਦੀ ਜਿਹੜੀ ਕੰਪਲੇਂਟ ਆਈ ਸੀ ਸਾਡੇ ਕੋਲੇ, ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਇਹ ਕਈ ਹਜ਼ਾਰਾਂ ਰੁਪਈਆ ਜਿਹੜਾ ਲੋਕਾਂ ਤੋਂ ਵਸੂਲ ਪਾ ਰਹੇ ਆ। ਸੋ ਉਸ ਪਰਿਵਾਰ ਤੋਂ ਵੀ ਠੱਗੀ ਮਾਰੀ ਗਈ ਹੈ। ਮੈਂ ਪਹਿਲਾਂ ਸੰਗਤ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਸਿਆਣੇ ਹੋ ਸਾਰੇ, ਇਹਨਾਂ ਕੰਮਾਂ ਤੋਂ ਸੁਚੇਤ ਰਹੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ। ਜੇ ਕੋਈ ਦੇਵੀ ਦੇਵਤਾ, ਪੀਰ ਪੈਗੰਬਰ ਹੈ, ਕੋਈ ਫਕੀਰ ਸੰਤ ਹੈ, ਉਹਦੇ ਘਰ ਵਿੱਚ ਉਹਦਾ ਸਤਿਕਾਰ ਕਰੋ, ਉਹਨੂੰ ਨਮਸਕਾਰ ਕਰੋ। ਸੋ ਇਹਨਾਂ ਲੋਕਾਂ ਦੇ ਵਿੱਚ ਮੈਨੂੰ ਲੱਗਦਾ ਹੁਣ ਅਸੀਂ ਮਿਲੇ ਸੀ, ਬਾਬਾ ਤਾਂ ਹਜੇ ਨਹੀਂ ਨਹਾਤਾ, ਬੀਬੀ ਤਾਂ ਲਿਸ਼ਕੀ ਫਿਰਦੀ ਸੀ, ਬਾਬਾ ਹਜੇ ਨਹੀਂ ਨਹਾਤਾ ਤੇ ਇਹ ਕਹਿੰਦੇ ਸਾਡੇ 'ਚ ਜਿੰਨ ਪ੍ਰਵੇਸ਼ ਹੁੰਦੇ, ਜਿੰਨਣੀਆਂ। ਮੈਂ ਇਹਨਾਂ ਨੂੰ ਸਵਾਲ ਪੁੱਛੇ ਸੀ ਵੀ ਕੁਰਾਨ ਸ਼ਰੀਫ ਦੇ ਵਿੱਚ ਜਿੰਨ ਕਿਹਨੂੰ ਕਿਹਾ ਗਿਆ, ਤੇ ਇਹਨਾਂ ਕੋਲੇ ਕੋਈ ਜਿਹੜਾ ਆਨਸਰ ਨਹੀਂ ਆਇਆ, ਜਵਾਬ ਨਹੀਂ ਆਇਆ। ਸੋ ਉਸ ਤੋਂ ਬਾਅਦ ਇਹ ਸਿਰ ਘੁਮਾ ਕੇ ਲੋਕਾਂ ਨੂੰ ਕਹਿੰਦੇ ਸੀ ਵੀ ਸਾਡੇ 'ਚ ਦੇਵੀ ਦੇਵਤੇ ਵੀ ਪ੍ਰਵੇਸ਼ ਹੁੰਦੇ ਆ, ਔਰ ਨਾਲ ਹੀ ਮਤਲਬ ਲੋਕਾਂ ਤੋਂ ਪੈਸੇ ਵਸੂਲੇ ਜਾਂਦੇ ਸੀ ਔਰ ਉੱਥੇ ਸਿਗਰਟਾਂ ਪੀਤੀਆਂ ਜਾਂਦੀਆਂ ਸੀ, ਨਸ਼ੇ ਨੂੰ ਬੜ੍ਹਾਵਾ ਦੇ ਰਹੇ ਸੀ। ਇੱਥੇ ਕਿੰਨੇ ਮੁੰਡੇ ਆਉਂਦੇ ਹੋਣਗੇ ਤੇ ਉਹ ਵੀ ਗਾਂਹ ਨਸ਼ੇ ਦੀ ਆੜ ਵਿੱਚ ਪੈਂਦੇ ਨੇ। ਜਿਵੇਂ ਸਾਡੀ ਪੰਜਾਬ ਦੀ ਜਵਾਨੀ, ਨੌਜਵਾਨ ਜਿਹੜੀ ਜਵਾਨੀ ਆ, ਉਹ ਨਸ਼ੇ ਦੀ ਆਪਣੀ ਜਵਾਨੀ ਨੂੰ ਗੁਲਤਾਨ ਕਰੀ ਬੈਠੀ, ਖਤਮ ਕਰੀ ਬੈਠੀ ਹੈ। ਸੋ ਇਸ ਸੰਬੰਧੀ ਕੰਪਲੇਂਟ ਦੇ ਦੁਆਰਾ ਅਸੀਂ ਇੱਥੇ ਪਹੁੰਚੇ ਸੀ। ਪ੍ਰਸ਼ਾਸਨ, ਆਪਣੇ ਸਿਟੀ 2 ਦੇ ਐਸਐਚਓ ਸੁਦਰਸ਼ਨ ਸ਼ਰਮਾ ਜੀ, ਉਹ ਵੀ ਸਾਡੇ ਨਾਲ ਆਏ ਨੇ। ਸੋ ਇੱਥੇ ਆਪ ਜੀ ਦੇ ਰੂਬਰੂ ਹੋਏ ਆ, ਸੰਗਤਾਂ ਤਾਈਂ ਮੈਸੇਜ ਪਹੁੰਚੇ ਵੀ ਇਹੋ ਜਿਹੇ ਵਹਿਮ ਭਰਮ ਕਰਮ ਕਾਂਡ ਵਿੱਚ ਪਾਉਣ ਵਾਲੇ ਪਖੰਡੀ ਬਾਬਿਆਂ ਦਾ ਸਾਥ ਛੱਡੋ। ਤੇ ਹਾਂਜੀ,
ਗੁਰੂ ਸਾਹਿਬ ਦੇ ਲੜ ਲੱਗਣ।
ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਜੀ। ਦੇਵੀ ਦੇਵਤੇ, ਉਹਨਾਂ ਦੀਆਂ ਕੋਈ ਧਾਰਮਿਕ ਪੋਥੀਆਂ, ਗ੍ਰੰਥ ਲਿਖੇ ਨੇ, ਉਹਨਾਂ ਨੂੰ ਪੜ੍ਹੋ, ਵਿਚਾਰੋ। ਸੋ ਇਸ ਕਰਮਕਾਂਡ ਤੋਂ ਜਿਹੜਾ ਮੁਕਤ ਹੋਵੋ। ਤੇ ਅੱਜ ਅਸੀਂ ਇਹਨਾਂ ਨੂੰ ਇੱਥੇ ਕਹਿ ਤਾ ਵੀ ਠੱਗ ਠੱਗਾ ਤੁਹਾਡਾ ਬੰਦ ਹੋਣਾ ਚਾਹੀਦਾ, ਤੇ ਜੇਕਰ ਤੁਸੀਂ ਠੱਗ ਠੱਗਾ ਚਲਾਓਗੇ ਤੇ ਸਿੰਘ ਚੜ੍ਹ ਕੇ ਆਉਣਗੇ ਭਾਈ। ਬਸ ਅੱਜ ਇੱਥੇ ਪਹੁੰਚੇ। ਧੰਨਵਾਦ।
ਮੇਰੀ ਗੱਦੀ ਤੇ ਪੌਣਾਂ ਦੀਆਂ ਵੀਡੀਓ ਪੈ ਗਈਆਂ, ਮੇਰੀ ਗੱਦੀ ਤੇ ਜੋ ਪਖੰਡ ਹੋ ਗਿਆ, ਉਸ ਤੋਂ ਮੈਂ ਮਾਫੀ ਚਾਹੁੰਦਾ। ਸਾਰੇ ਹੀ ਪੰਥ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਆ ਜੀ ਵੀ ਅੱਜ ਤੋਂ ਬਾਅਦ ਮੇਰੇ ਪੇਜ ਤੇ ਜਾਂ ਮੇਰੇ ਚੈਨਲ ਤੇ ਭਾਈ ਮਨਪ੍ਰੀਤ ਸਿੰਘ ਜੀ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ ਕੋਈ ਲਾਂਭਾ ਨਹੀਂ ਮਿਲੂਗਾ। ਨਾ ਮੈਂ ਬੀੜੀ ਸਿਗਰਟ ਦੀ ਵੀਡੀਓ ਕੋਈ ਅਪਲੋਡ ਕਰਾਂ ਔਰ ਨਾ ਮੈਂ ਮੇਰੀ ਗੱਦੀ ਤੇ ਕੋਈ ਪਖੰਡ ਕਰਾਂ। ਝੋਲੀ ਅੱਡ ਕੇ ਦੁਆ ਕਰਾਂਗੇ ਜੀ, ਭਾਈ ਮਰਦਾਨੇ ਕੀ ਔਲਾਦ ਹੈ। ਦੁਆ ਪੰਥ ਲਈ ਔਰ ਪੂਰੇ ਦੁਨੀਆ ਲਈ ਔਰ ਸਰਬੱਤ ਦੇ ਭਲੇ ਲਈ ਦੁਆ ਕਰਾਂਗੇ ਸਾਰਿਆਂ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਵੀ ਪਿਛਲੇ ਕੁਝ ਸਮੇਂ ਤੋਂ ਆਪਾਂ ਜਿਹੜਾ ਪਖੰਡ ਨੂੰ ਬੜ੍ਹਾਵਾ ਦੇ ਰਹੇ ਨੇ ਕੁਝ ਪਖੰਡੀ ਬਾਬੇ, ਉਹਨਾਂ ਦੇ ਖਿਲਾਫ ਇੱਕ ਮੁੱਦਾ ਚੁੱਕਿਆ ਹੋਇਆ ਹੈ। ਜਿਵੇਂ ਸਿਰ ਘੁਮਾਉਣ ਦਾ ਮੁੱਦਾ, ਉਹ ਕਹਿੰਦੇ ਆ ਸਾਡੇ 'ਚ ਪੀਰ ਦੇਵਤਾ ਆਉਂਦਾ ਹੈ, ਔਰ ਜਦੋਂ ਮੈਂ ਸਾਹਮਣੇ ਬਹਿੰਦਾ ਉਦੋਂ ਕਹਿੰਦੇ ਇਕੱਲੀ ਲੋਰ ਚੜ੍ਹਦੀ ਹੈ। ਕਈ ਬਾਬਿਆਂ ਦੇ ਪਰਦੇ ਫਾਸ਼ ਹੋ ਚੁੱਕੇ ਨੇ ਔਰ ਕਈਆਂ ਦੇ ਹੋਣੇ ਬਾਕੀ ਨੇ। ਸੋ ਮੈਂ ਬੇਨਤੀ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਜੋ 7 ਅਕਤੂਬਰ ਨੂੰ ਅਸੀਂ ਵੱਡਾ ਇਕੱਠ ਕਰ ਰਹੇ ਹਾਂ ਫਰੀਦਕੋਟ ਗ੍ਰੈਂਡ ਵਿਲਾ ਰਿਜ਼ੋਰਟ ਜੀ, ਜਿੱਥੇ ਮੁਸਲਮ ਧਰਮ ਦੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ, ਹਿੰਦੂ ਧਰਮ ਦੀਆਂ ਜਥੇਬੰਦੀਆਂ ਦੇ ਆਗੂ, ਸਿੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚ ਰਹੇ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ। ਔਰ ਨਾਲ ਮੈਂ ਬੇਨਤੀ ਕੀਤੀ ਹੈ ਵੀ ਜਿਹੜੇ ਪਖੰਡਵਾਦ ਨੂੰ ਬੜ੍ਹਾਵਾ ਦੇਣ ਵਾਲੇ ਬਾਬੇ ਜੇ ਪਹਿਲਾਂ ਹੀ ਆ ਕੇ ਆਪਣੀ ਮਾਫੀ ਮੰਗ ਲੈਣ ਔਰ ਕੀਤੇ ਤੇ ਪਛਤਾਵਾ ਕਰਨ ਵੀ ਜੋ ਪਿੱਛੇ ਹੋ ਗਿਆ ਉਹਦੀ ਸਾਨੂੰ ਮਾਫੀ ਹੋਣੀ ਚਾਹੀਦੀ ਹੈ। ਸੋ ਇਸੇ ਤਰ੍ਹਾਂ ਇੱਕ ਦੋ ਹੋਰ ਜਿਹੜੇ ਬਾਬੇ ਨੇ, ਉਹਨਾਂ ਨੇ ਮੈਨੂੰ ਮੈਸੇਜ ਕੀਤੇ ਆ ਵੀ ਅਸੀਂ ਤੁਹਾਡੇ ਕੋਲੇ ਪਹੁੰਚ ਕੇ ਆਪਣੀ ਗਲਤੀ ਦੀ ਮਾਫੀ ਮੰਗਦੇ ਆ। ਸੋ ਅੱਜ 26 ਸਤੰਬਰ, ਇਸ ਵਕਤ ਟਾਈਮ ਜਿਹੜਾ ਉਹ ਲਗਭਗ 7 ਦੇ ਤਕਰੀਬਨ ਹੈ। ਔਰ ਇਹ ਮਲਕ ਖਾਨ ਜਿਹੜਾ ਸ਼ਿਵਨਾਥ ਉਹਨੂੰ ਆਪਣੀ ਭੈਣ ਵੀ ਮੰਨਦਾ ਹੈ, ਉਹ ਇਹਨੂੰ ਭਰਾ ਮੰਨਦੀ ਹੈ। ਮੈਂ ਗੁਰਬਾਣੀ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਹੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ। ਜਦੋਂ ਔਖੇ ਸਮੇਂ ਭੀੜ ਪੈਂਦੀ ਹੈ, ਉਦੋਂ ਕੋਈ ਕਿਸੇ ਦਾ ਸੰਗੀ ਸਾਥੀ ਨਹੀਂ ਬਣਦਾ। ਇਹ ਜਿਹੜੀ ਸ਼ਿਵਮਨਾਥ ਹੈ, ਇਹ ਇੱਕ ਦੁਨਿਆਵੀ ਤੌਰ ਤੇ ਇਹਦੀ ਭੈਣ ਬਣੀ ਹੈ। ਮੈਂ ਇਹ ਵੀ ਕਹਿ ਦੇਵਾਂ ਵੀ ਉਹ ਬੁੜ੍ਹੀ ਨਹੀਂ, ਉਹ ਇੱਕ ਬੰਦਾ ਹੈ। ਉਹਨੇ ਆਪਣਾ ਦਿੱਲੀਓਂ ਇਲਾਜ ਕਰਾ ਕੇ ਉਹ ਇੱਕ ਬੁੜ੍ਹੀ ਦੇ ਰੂਪ ਵਿੱਚ ਬਣੀ ਹੈ, ਜਿਹਦੇ ਪਰਦੇ ਫਾਸ਼ ਮੈਂ ਥੋੜ੍ਹੇ ਦਿਨਾਂ ਤੱਕ ਮੀਡੀਆ ਦੇ ਰੂਬਰੂ ਕਰ ਰਿਹਾ। ਮੋਗੇ ਪਹੁੰਚ ਰਹੇ ਹਾਂ 6 ਅਕਤੂਬਰ ਨੂੰ। ਸੰਗਤਾਂ ਨੂੰ ਪਹੁੰਚਣ ਲਈ ਬੇਨਤੀ ਹੈ, ਵੱਧ ਤੋਂ ਵੱਧ ਜਥੇਬੰਦੀਆਂ ਮੇਰੇ ਨਾਲ ਸਾਥ ਦੇਣ। ਸੋ ਜਿਸ ਤਰ੍ਹਾਂ ਮਲਕ ਖਾਨ ਆਪਣੀ ਮਾਫੀ ਮੰਗਣ ਆਇਆ ਹੈ, ਜੋ ਇਹਦੀ ਗੱਦੀ ਤੇ ਪਿਛਲੇ ਦਿਨੀਂ ਪਖੰਡ ਹੋਇਆ, ਇਹਨੇ ਸਿਰ ਘੁਮਾਏ ਜਾਂ ਇਹਦੇ ਚੇਲਿਆਂ ਨੇ ਸਿਰ ਘੁਮਾਏ ਜਾਂ ਬੀੜੀਆਂ ਸਿਗਰਟਾਂ ਪੀਤੀਆਂ ਗਈਆਂ ਜਾਂ ਪੁੱਛਾਂ ਦਿੱਤੀਆਂ, ਢਾਲੇ ਲਵਾਏ ਗਏ, ਅੱਜ ਮਲਕ ਖਾਨ ਉਹਦੇ ਤੇ ਉਹ ਆਇਆ ਸਾਡੇ ਕੋਲੇ, ਉਹ ਕਹਿ ਰਿਹਾ ਵੀ ਮੈਂ ਆਪਣੀ ਭੁੱਲ ਦੀ ਖਿਮਾ ਮੰਗਦਾ। ਸੋ ਬਾਬਾ ਜੀ, ਸੱਚ ਦੇ ਰਸਤੇ ਤੇ ਤੁਰਨ ਤੇ ਤੁਹਾਡਾ ਧੰਨਵਾਦ ਹੈ।
Thank you.
ਤੁਸੀਂ ਆਪਣੀ ਗਲਤੀ ਨੂੰ ਫੀਲ ਕਰਕੇ ਅੱਜ ਪਹੁੰਚੇ ਹੋ। ਤੋ ਮੇਰੇ ਨਾਲ ਜਥੇਦਾਰ ਗੁਰਵਿੰਦਰ ਸਿੰਘ ਜੀ ਬਠਿੰਡਾ, ਉਹ ਵੀ ਪਹੁੰਚੇ ਹੋਏ ਨੇ। ਸੋ ਮੈਂ ਆਪਣੇ ਵੱਲੋਂ ਇਹਨਾਂ ਨੂੰ ਵੀ ਅਥਾਰਟੀ ਜਿਹੜੀ ਕੁਝ ਇੱਕ ਦੋ ਦਿਨਾਂ ਦੇ ਵਿੱਚ ਦੇ ਦੂੰਗਾ। ਇਹ ਪਖੰਡ ਨੂੰ ਬੜ੍ਹਾਵਾ ਦੇਣ ਵਾਲੇ ਜਿਹੜੇ ਲੋਕ ਹੈ, ਉਹਨਾਂ ਦੇ ਖਿਲਾਫ ਜੰਗ ਲੜਨਗੇ। ਸੋ ਬਾਬਾ ਜੀ, ਕੋਈ ਸ਼ਿਵਨਾਥ ਤੁਹਾਡੀ ਭੈਣ ਬਣੀ ਸੀ, ਹੁਣ ਤੁਹਾਡਾ ਕੋਈ ਉਹਦੇ ਨਾਲ ਲਿੰਕ ਹੋਊ ਜਾਂ ਸੱਚ ਦੇ ਰਸਤੇ ਤੁਰੋਗੇ ਜਾਂ ਪਖੰਡ ਨੂੰ ਬੜ੍ਹਾਵਾ? ਕੀ ਗੱਲਾਂ ਕੀਤੀਆਂ, ਦੱਸ।
ਆਪ ਦੱਸ ਦੇਣਗੇ, ਆਪ ਦੱਸ।
ਬਸ ਮੈਂ ਤਾਂ ਉਹਨੂੰ ਕਿਹਾ ਸੀ, ਵੀਰੇ ਤੇਰੇ ਘਰ ਦਾ ਕੋਈ ਰੌਲਾ ਹੈਗਾ ਤਾਂ ਵੀ ਉਹ
ਤੁਹਾਨੂੰ ਇਹ ਨਹੀਂ ਪਤਾ ਵੀ ਉਹ ਗੱਲ ਕਿਹਨੇ ਕੀਤੀ ਹੈ?
ਤੁਸੀਂ ਕੀਤੀ ਹੋਣੀ ਜੀ।
ਨਹੀਂ, ਨਹੀਂ, ਉਹ ਤਾਂ ਹੁਣ ਤੂੰ ਕਹਿ ਰਿਹਾ।
ਹਾਂਜੀ।
ਉਦੋਂ ਨਹੀਂ ਪਤਾ ਲੱਗਿਆ ਜਦੋਂ ਆਪਾਂ ਪੁੱਛਾਂ ਦਿੱਤੀਆਂ?
ਵੀਰੇ, ਮੈਂ
ਤੁਹਾਨੂੰ ਕਿਹਨੇ ਕਿਹਾ ਸੀ? ਭੈਣੇ, ਇੱਕ ਮਿੰਟ। ਉਹ ਭੈਣ, ਉਹ ਭੈਣ, ਤੁਸੀਂ ਮੇਰੀ ਬੇਨਤੀ ਸੁਣੋ, ਆਪਾਂ ਭੈਣ ਭਰਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿਹਨੇ ਇਹ ਗੱਲਾਂ ਦੱਸੀਆਂ ਸੀ ਵੀ ਤੇਰੇ ਟਰੱਕ 'ਚ ਪ੍ਰੇਤ ਆ, ਗੁਰਪ੍ਰੀਤ ਤੇਰੇ ਬੰਦਾ ਮਰਿਆ, ਇਹ ਗੱਲਾਂ ਕਿਹਨੇ ਦੱਸੀਆਂ?
ਵੀਰੇ, ਮੈਨੂੰ ਤਾਂ ਮਾਲਕ ਨੇ ਮੇਰੇ ਨੇ ਜਿੰਨੇ
ਮਾਲਕ ਨੇ ਦੱਸੀਆਂ। ਮਾਲਕ ਨੂੰ ਕਹੋ ਵੀ ਆ ਮੇਰੇ ਮੋਬਾਈਲ ਦਾ ਨੰਬਰ ਦੱਸ ਦਿਓ ਕਿੰਨਾ।
ਨਹੀਂ ਵੀਰੇ,
ਆਪਾਂ ਗੱਦੀ ਤੇ ਬਹਿ ਜਾਂਦੇ। ਨਹੀਂ, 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 ਮਾਲਕ, ਬੀਬੀ, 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 ਗੱਲ ਸੁਣੋ।
ਚਲੋ ਕੋਈ ਗੱਲ ਨਹੀਂ ਬਾਈ, ਜੋ ਕੁਛ ਵੀ ਮਹਾਰਾਜ
ਤੁਸੀਂ, ਨਹੀਂ, ਨਹੀਂ।
ਆਪਣੇ ਕੋਲੇ ਆ ਪ੍ਰੂਫ ਹੈਗਾ ਪੀਰਾਂ ਦਾ ਇਤਿਹਾਸ।
ਉਹ ਭੈਣੇ, ਇਤਿਹਾਸ ਨੂੰ, ਪੀਰਾਂ ਨੂੰ ਤਾਂ ਸਾਡਾ ਵੀ ਨਮਸਕਾਰ ਆ, ਅਸੀਂ ਮਾੜਾ ਨਹੀਂ ਕਹਿੰਦੇ ਦੇਵੀ ਦੇਵਤਿਆਂ ਨੂੰ। ਨਹੀਂ, ਨਹੀਂ, ਭੈਣੇ, ਗੱਲ ਸੁਣੋ, ਆਪਾਂ ਤੇਰਾ ਲਾਇਸੈਂਸ ਆ ਜੋ ਮਰਜ਼ੀ, ਸਾਨੂੰ ਤਾਂ ਇਹ ਆ ਵੀ ਤੇਰੇ ਅੰਦਰ ਚਾਨਣਾ ਹੋਇਆ, ਤੂੰ ਸਾਨੂੰ ਆ ਸਾਰਾ ਕੁਝ ਦੱਸਿਆ, ਤੈਨੂੰ ਇਹ ਵੀ ਨਹੀਂ ਪਤਾ ਉਹ ਬੰਦਾ ਕੌਣ ਆ, ਪਤਾ ਫੋਟੋ ਮੈਂ ਤਾਂ ਨੈਟ ਤੋਂ ਚੱਕ ਕੇ ਪਾਈ ਹੈ।
ਇਹ ਤਾਂ ਪਹਿਲਾਂ ਗੱਲ ਕਹੀ ਸਹੀ ਗੱਲ।
ਉਹ ਯਾਰ, ਇੱਕ ਮਿੰਟ।
ਮੈਂ ਇਹ ਕਿਹਾ ਸੀ ਨਾ ਤੁਸੀਂ ਗੱਦੀ ਤੇ ਆ ਜਾਓ ਜੀ।
ਨਹੀਂ,
ਹਨਾ, ਇਹ ਕਿਹਾ ਸੀ, ਮੈਨੂੰ ਨਹੀਂ ਪਤਾ ਹੈ
ਲੱਗਦਾ। ਸਾਡੇ ਸਿਰ ਘੁੰਮਦੇ ਆ।
ਹਾਂਜੀ, ਹਾਂਜੀ, ਸਹੀ।
ਘੁੰਮਦੇ ਆ ਨਾ, ਸਿਰ ਕਿਉਂ ਘੁਮਾਉਣੇ?
ਪਤਾ ਨਹੀਂ।
ਤੁਸੀਂ ਆਹ ਕਿਤਾਬ ਪੜ੍ਹ ਲਓ।
ਉਹ ਭੈਣੇ, ਮੇਰੀਆਂ ਪੜ੍ਹੀਆਂ, ਮੈਂ ਤੈਨੂੰ ਦੱਸਦਾ। ਤੁਸੀਂ ਜਿੰਨ ਜਿੰਨਣੀ ਦੇ ਨਾਮ ਤੇ ਗੱਲ ਕਰਦੇ ਹੋ। ਇੱਕ ਮਿੰਟ ਯਾਰ, ਇੱਕ ਮਿੰਟ ਵੀਰੇ। ਨਹੀਂ, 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 ਅਸੀਂ ਪ੍ਰਸ਼ਾਸਨ ਖੜਾ, ਕੋਈ ਗੱਲ ਨਹੀਂ। ਜਿੰਨ ਜਿੰਨੀ, ਇੱਕ ਮਿੰਟ, ਜਿੰਨ ਜਿੰਨੀ ਦੇ ਨਾਂ ਤੇ ਗੱਲ ਕਰਦੇ ਹੋ, ਜਿੰਨ ਕੌਣ ਆ ਭਲਾ, ਤੁਹਾਨੂੰ ਪਤਾ?
ਨਹੀਂ।
ਨਹੀਂ, ਮੈਂ ਤੁਹਾਨੂੰ ਕੁਰਾਨ ਸ਼ਰੀਫ ਚੋਂ ਮੈਂ ਦੱਸਦਾ, ਮੈਂ ਪੜ੍ਹਿਆ ਕੁਰਾਨ ਸ਼ਰੀਫ, ਇਹ ਕਿਤਾਬ ਨੂੰ ਮੈਂ ਨਹੀਂ ਜਾਣਦਾ।
ਠੀਕ।
ਕੁਰਾਨ ਸ਼ਰੀਫ ਮੁਸਲਮਾਨਾਂ ਦਾ ਇੱਕ ਧਾਰਮਿਕ ਗ੍ਰੰਥ ਹੈ।
ਠੀਕ।
ਦੋ ਕੁਰਾਨ ਸ਼ਰੀਫ ਲਿਖੇ ਨੇ, ਇੱਕ ਮਰਜ਼ਾਦਾ 'ਚ ਲਿਖਿਆ, ਇੱਕ ਭਗਵਾਨ ਦੀ ਉਸਤਤ ਕੀਤੀ ਹੈ।
ਚਲੋ ਕੁਛ
ਜਿੰਨ ਭਲਾ ਕੌਣ ਆ, ਤੁਹਾਨੂੰ ਪਤਾ?
ਨਹੀਂ ਜੀ।
ਫਿਰ ਤੁਸੀਂ ਜਿੰਨ ਜਿੰਨਣੀ ਦੇ ਨਾਂ ਤੇ ਲੋਕਾਂ ਨਾਲ ਕਿਉਂ ਗੁੰਮਰਾਹ ਕਰਦੇ ਹੋ? ਉਹ ਵੀ ਬੰਦੇ ਬੁਲਾਉਣੇ ਆ, ਅਸੀਂ ਤੁਹਾਡੀ ਦਰਖਾਸਤ ਦਿੱਤੀ ਹੈ ਜੀ ਬਲਵੀਰ ਬਸਤੀ ਚੋਂ। ਤੁਸੀਂ ਕੀ ਕੁਛ ਉਹਨਾਂ ਨੂੰ ਕੀ ਕੁਛ ਮੰਗਾ ਰਹੇ ਹੋ? ਮੁਰਗੀਆਂ ਕੁੱਕੜ ਅਸੀਂ ਕਾਲੀ ਮਾਤਾ ਦੇ ਜਾਣੇ, ਕਾਲੀ ਮਾਤਾ ਮੁਰਗੀਆਂ ਨੇ। ਆਪਣਾ ਸਵਾਲ ਦਾ ਜਵਾਬ ਇਹ ਹੈ, ਸਿਰ ਕਿਉਂ ਘੁਮਾਉਣੇ ਹੋ?
ਸਾਨੂੰ ਇਹ
ਬਾਬਾ ਜੀ, ਇਹ ਤਾਂ ਹੁਣ ਅਮੀ ਤੁਮੀ ਲੱਗੀ ਪਈ।
ਮਤਲਬ ਇੱਕ ਦੂਜੇ ਨੂੰ ਵੇਖ ਕੇ ਹੀ ਹੈ?
ਜਮਾ ਨਹੀਂ ਇੱਕ ਦੂਜੇ ਨੂੰ।
ਹਾਂ, ਫਿਰ ਕਿਉਂ ਘੁਮਾਉਣੇ ਹੋ?
ਬਿਨਾਂ ਮਤਲਬ ਤੋਂ ਸਿਰ ਘੁੰਮਦਾ ਵੀ ਨਹੀਂ।
ਨਹੀਂ, ਕੀ ਆਉਂਦਾ ਤੁਹਾਡੇ ਚ, ਆਉਂਦਾ ਕੁਛ?
ਹੈ ਦੇਵੀ ਦੇਵਤੇ ਦੀ ਛਾਂਟ ਹੁੰਦੀ ਆ, ਬਚਨ ਹੁੰਦਾ। ਦਿਲ ਦੀਆਂ ਵਿੱਚ ਤਾਂ ਨਹੀਂ, ਵਿੱਚ ਕਿਸੇ ਦੇ ਨਹੀਂ ਵੜਦੇ।
ਨਹੀਂ, ਜੇ ਬਚਨ ਹੁੰਦਾ ਸਾਨੂੰ ਜੇ ਸਾਨੂੰ ਸਾਨੂੰ ਤੁਸੀਂ ਬਚਨ ਲੈ ਦਿਓ।
ਹਨਾ?
ਮੇਰੀ ਜੇਬ 'ਚ ਆ ਨੋਟ ਹੈ, ਤੁਸੀਂ ਦੱਸ ਦਿਓ ਦਾ ਨੰਬਰ ਕਿੰਨਾ ਹੈ, ਦੱਸੋ। ਨਹੀਂ ਨਹੀਂ ਨਹੀਂ, ਆਏ ਨਹੀਂ, ਫਿਰ ਜਾਂ ਤਾਂ ਮੰਨੋ ਵੀ ਬਚਨ ਕੋਈ ਆਉਂਦਾ ਨਹੀਂ, ਤੇ ਜਾਂ ਫਿਰ ਤੁਸੀਂ ਜੇ ਮੰਨਦੇ ਹੋ, ਚਲੋ ਆਹ ਨੋਟ ਆ, ਮੈਂ ਐਸਐਚਓ ਸਾਹਿਬ ਨੂੰ ਫੜਾ ਦਿੰਦਾ, ਤੁਸੀਂ ਮੈਨੂੰ ਦੱਸ ਦਿਓ ਦਾ ਨੰਬਰ ਕਿੰਨਾ ਹੈ ਤੇ ਮੈਂ ਤੁਹਾਡੀ ਮੰਨ ਲੂੰਗਾ ਵੀ ਜੋ ਬਚਨ ਆਉਂਦੇ ਆ ਜੀ।
ਦੇਖੋ, ਮੇਰੀ ਗੱਲ ਸੁਣੋ।
ਚਲੋ ਕੋਈ ਗੱਲ ਨਹੀਂ।
ਆਹ ਨੋਟ।
ਉਹ ਫਿਰ ਘਰੇ
ਮੇਰਾ ਨੰਬਰ ਲੈ।
ਭੈਣੇ, ਆਪਾਂ ਨਾ
ਤੁਹਾਡੇ ਨਾਲ ਗੱਲ ਕਰ ਰਹੇ ਜੀ, ਕਿਸੇ ਨਾਲ ਕਿਉਂ ਗੱਲ ਕਰੀਏ?
ਆਪਾਂ ਸਵਾਲ ਦਾ ਜਵਾਬ ਤਾਂ ਦਈਏ।
ਤੁਹਾਡੇ ਕੋਲੇ ਆਉਂਦੇ, ਤੁਸੀਂ ਕਰਦੇ ਹੋ।
ਅੱਛਾ ਅੱਛਾ ਅੱਛਾ, ਤੁਸੀਂ ਸੁਣੋ, ਤੁਸੀਂ ਉਹ ਭੈਣੇ ਉਹ ਗੱਦੀਆਂ ਗੁੱਦੀਆਂ ਛੱਡ, ਉਹ ਤੇਰੇ ਪਿੱਛੇ ਕਿਸੇ ਨੇ ਨਹੀਂ ਬੋੜਨਾ ਤੇ ਵਿੱਚੇ
ਮੈਨੂੰ ਗੱਦੀ ਚੁਕਾਈ ਆ, ਲਾਇਸੈਂਸ ਬਣਾਇਆ ਆ ਨਾ, ਉਹਨੂੰ ਮੈਂ ਸੱਦ ਲੈਂਦੀ ਆ।
ਚਲੋ ਕੋਈ ਗੱਲ ਨਹੀਂ।
ਉਹਨੂੰ ਵੀ ਚੱਕ ਲੈਣਾ। ਸੁਣ, ਤੁਸੀਂ ਵੈਸ਼ਨੂ ਮਾਤਾ ਦੀ ਫੋਟੋ ਲਾਈ ਹੈ?
ਹਾਂਜੀ, ਲੱਗੀ।
ਵੈਸ਼ਨੂ ਮਾਤਾ ਕਹਿੰਦੀ ਹੈ ਵੀ ਮੇਰੀਆਂ ਫੋਟੋਆਂ, ਮੇਰੀਆਂ ਗੱਦੀ ਲਾ ਕੇ ਚਾਰ ਫੋਟੋਆਂ ਉੱਥੇ ਸਿਗਰਟਾਂ ਬੀੜੀਆਂ ਪੀਓ?
ਨਹੀਂ ਜੀ।
ਫਿਰ ਕਿਉਂ ਪੀਂਦੇ ਹੋ ਬਈ? ਕਿਉਂ ਬਦਨਾਮ ਕਰਦੇ ਹੋ ਦੇਵੀ ਦੇਵਤਿਆਂ ਨੂੰ? ਕਿਉਂ ਪੀਰ ਪੈਗੰਬਰ, ਪੀਰ ਕਹਿੰਦਾ ਕੋਈ? ਇਹ ਪੀਰ ਜਿਹੜਾ ਨਵਾਬ ਮਲੇਰਕੋਟਲਾ ਹੋਇਆ ਦਾ ਇਤਿਹਾਸ ਪਤਾ ਤੁਹਾਨੂੰ ਵੀ ਕੀ ਕੌਣ ਸੀਗਾ, ਪਤਾ?
ਸਾਡੇ ਤਾਂ ਜੀ ਕਿਤਾਬ
ਨਹੀਂ ਜੀ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਪਤਾ ਵੀ ਜਦੋਂ ਉਹ
ਕਿਤਾਬਾਂ ਦਾ ਲੋਕਾਂ ਨੇ ਲਿਖਿਆ ਜੀ ਇਹ ਤਾਂ।
ਚਲੋ ਕੋਈ ਗੱਲ ਨਹੀਂ ਮਹਾਰਾਜ ਜੀ, ਸਾਤੋਂ ਗਲਤ ਜੋ ਕੋਈ ਰਾਹ ਪਾਸ
ਨਹੀਂ ਜੀ, ਤੁਸੀਂ ਇਹ ਠੱਗ ਠੱਗਾ ਕਰੋ ਬੰਦ।
ਠੀਕ ਹੈ ਜੀ, ਬਸ।
ਠੀਕ ਹੈ, ਲੋਕਾਂ ਨੂੰ ਗੁੰਮਰਾਹ ਕਰੋ ਕਰਨਾ ਹਾਂ, ਮੈਂ ਤੁਹਾਨੂੰ ਦੱਸਤਾ ਵੀ ਨਹੀਂ ਸਿੰਘ ਚੜ੍ਹ ਕੇ ਆਉਣਗੇ।
ਹਾਂ, ਬੰਦ ਕਰ ਦਿਆਂਗੇ ਇਹ ਗੱਲ। ਬੰਦ ਕਰ ਦਾਂਗੇ।
ਬਸ।
ਇਹ ਚਲੋ ਅਸੀਂ ਪ੍ਰਸ਼ਾਸਨ ਨੂੰ ਤਾਂ ਹੀ ਦੱਸਿਆ, ਪਹਿਲਾਂ ਬੇਨਤੀ ਕੀਤੀ ਹੈ ਵੀ ਆਹ ਕੰਮ ਹੋ ਰਿਹਾ।
ਅਸੀਂ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੇ।
ਨਹੀਂ, ਨਹੀਂ, ਲੜਨਾ।
ਠੱਗ ਠੱਗਾ ਬੰਦ ਕਰੋ, ਸੱਚ ਦੀ ਕਮਾਈ ਕਰੋ, ਕਿਰਤ ਕਰੋ। ਜਿੱਥੇ ਕਿਸੇ ਨਾਲ ਧੱਕਾ ਹੁੰਦਾ, ਹਿੱਕ ਤੜ ਕੇ ਲੜੋ ਅਗਲੇ ਨਾਲ।
ਕੋਈ ਗੱਲ ਨਹੀਂ।
ਆਪਾਂ ਲੋਕਾਂ ਤੋਂ ਇਦਾਂ ਪੈਸੇ ਵਸੂਲਾਂਗੇ, ਗਲਤ ਹੈ। ਜੇ ਤੁਸੀਂ ਕਹੋ ਵੀ ਨਹੀਂ ਵਸੂਲਦੀ, ਮੈਂ ਇੱਥੇ ਫਿਰ ਪਰਚਾ ਕਟਾਊਂਗਾ। ਮੈਂ ਐਸਐਚਓ ਨੂੰ ਲਿਖ ਕੇ ਦਿੱਤਾ, ਮੈਂ ਬੰਦੇ ਵੀ ਬੁਲਾ ਲੂੰਗਾ।
ਨਹੀਂ, ਕੋਈ
ਦਰਖਾਸਤ ਤੁਹਾਡੇ ਖਿਲਾਫ ਦਿੱਤੀ ਹੈ।
ਕੋਈ ਗੱਲ ਨਹੀਂ ਜਿਵੇਂ ਤੁਸੀਂ ਕਹਿੰਦੇ ਕਰ ਲਾਂਗੇ।
ਪੈਸੇ ਤੁਸੀਂ ਇਹ 5-5000 ਰੁਪਇਆ। ਸੋ ਇਹਨਾਂ ਦੀ ਜਿਹੜੀ ਕੰਪਲੇਂਟ ਆਈ ਸੀ।
ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੀ ਰਾਏ ਇਹ ਹੈ ਕਿ ਜੇ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ, ਇਹ ਬਹੁਤ ਵਧੀਆ ਹੈ, ਕਿਉਂਕਿ ਪੰਜਾਬ ਦੇ ਵਿੱਚ ਪਖੰਡੀ ਬਾਬੇ ਤਾਂ ਬਹੁਤ ਹੀ ਜ਼ਿਆਦਾ ਨੇ। ਪਖੰਡੀ ਬਾਬੇ ਬਹੁਤ ਜ਼ਿਆਦਾ ਅਤੇ ਲੋਕ ਵੀ ਇਹਨਾਂ 'ਤੇ ਟਰਸਟ ਕਰ ਲੈਂਦੇ ਨੇ ਅਤੇ ਇਹਨਾਂ ਨੂੰ ਪੈਸੇ ਦੇ ਦਿੰਦੇ ਨੇ, ਗੱਡੀਆਂ ਲੈ ਲੈ ਕੇ ਦੇ ਦਿੰਦੇ ਨੇ। ਕੰਮ ਜੋ ਵੀ ਹੋਵੇ, ਤੁਸੀਂ ਇਹਨਾਂ ਪਖੰਡੀ ਬਾਬਿਆਂ ਤੋਂ ਕੁਛ ਵੀ ਨਾ ਕੇਅਰ ਕਰਿਆ ਕਰੋ, ਉਵੇਂ ਹੀ ਹੋਣਾ ਵਾ। ਇਹਨਾਂ ਪਖੰਡੀ ਬਾਬਿਆਂ ਤੋਂ ਕੋਈ ਕੰਮ ਨਹੀਂ ਹੋਣਾ ਤੁਹਾਡਾ।
ਜਿਹੜੇ ਲੋਕ ਭਰੋਸਾ ਕਰਦੇ ਹੋ ਇਹਨਾਂ 'ਤੇ, ਕਰਨੋਂ ਛੱਡ ਦਿਓ, ਕਿਉਂਕਿ ਦੇਖੋ ਹੁਣ ਆਪ ਦੇ ਆਪ ਹੀ ਇਹ ਬਾਬੇ ਮਾਫੀਆਂ ਮੰਗ ਰਹੇ ਨੇ, ਠੀਕ ਆ। ਜਿਹੜੀ ਇਹ ਲੇਡੀ ਸੀ ਉਹ ਹਲੇ ਵੀ ਆਕੜ ਰਹੀ ਸੀਗੀ, ਪਰ ਨਿਹੰਗ ਸਿੰਘਾਂ ਨੇ ਉਹਨੂੰ ਕੁਛ ਬੜੀ ਨਿਮਰਤਾ ਨਾਲ ਟਰੀਟ ਕੀਤਾ, ਪਰ ਉਹ ਫਿਰ ਵੀ ਮੂਹਰਿਓਂ ਜਵਾਬ ਦੇ ਰਹੀ ਸੀਗੀ। ਅਤੇ ਇਹੋ ਜਿਹੇ ਬਾਬਿਆਂ ਨੂੰ ਪੁਲਿਸ ਨੇ ਤੋਂ ਕਾਰਵਾਈ ਕਰਾਉਣੀ ਚਾਹੀਦੀ ਹੈ। ਪੁਲਿਸ ਇਹਨਾਂ 'ਤੇ ਜ਼ਰੂਰ ਕਾਰਵਾਈ ਕਰੇ, ਜਿਸ ਨਾਲ ਇਹ ਲੋਕਾਂ ਨੂੰ ਠੱਗਣਾ ਬੰਦ ਕਰ ਦੇਣ। ਅਤੇ ਇਹ ਹੁਣ ਜੋ ਇਹ ਨਿਹੰਗ ਸਿੰਘ ਨੇ, ਇਹਨਾਂ ਨੇ ਕਿਹਾ ਵੀ 6 ਅਕਤੂਬਰ ਨੂੰ ਮੈਂ ਸ਼ਿਵਮ ਬਾਬੇ ਦੀ ਪੋਲ ਵੀ ਖੋਲ੍ਹਾਂਗਾ। ਸਾਰੀਆਂ ਸਿੱਖ ਬੰਦੀਆਂ ਲੋਕ ਇਹਨਾਂ ਨਾਲ ਰਲ ਕੇ ਉਹਨਾਂ ਦੇ ਉੱਥੇ ਜਾਣ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਇਸ ਵੀਡੀਓ ਨੂੰ ਲਾਈਕ ਕਰ ਦੇਣਾ ਅਤੇ ਇੱਕ ਕਮੈਂਟ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ, ਕਿਉਂਕਿ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।